ਕੰਜਰਾਂ ਨੇ ਘਰੋਂ ਕੱਢਤਾ। ਲੈ ਹੋਰ ਕੁੜੀਆਂ ਕਿੱਥੇ ਜਾਣ? ਕੁੜੀਆਂ ਨੂੰ ਤਾਂ ਪੇਕੀ ਆਉਣਾਗਾ, ਉਹ ਤਾਂ ਕੁਛ ਸੋਚਦੇ ਨਹੀਂਗੇ। ਹੋਰ ਕੀ ਕਰਾਂ, ਲੜਾਈਆਂ ਕਰਨ ਬਹਿ ਜਾਂਦੇ ਨੇਗੇ।
ਕੁੜੇ ਵੀਰਪਾਲ, ਤੂੰ ਨਾ ਕੋਈ ਫੋਨ ਪੁੱਤ, ਨਾ ਕੋਈ ਸੁਨੇਹਾ, ਤੂੰ ਤਾਂ ਕੁਛ ਵੀ ਨਹੀਂ।
ਹੋਰ ਬੇਬੇ ਕਿਵੇਂ ਆ?
ਹਾਂ, ਠੀਕ ਆ ਪੁੱਤ। ਤੂੰ ਕਿ
ਹੋਰ ਬੇਬੇ, ਕੰਜਰਾਂ ਨਾਲ ਮੇਰਾ ਬਾਹ ਪਵਾਤਾ।
ਕੋਈ ਨਾ ਪੁੱਤ, ਆਈ ਨਹੀਂ ਬੋਲਦੇ ਹੁੰਦੇ। ਕੋਈ ਨਾ, ਜਾਣਾ ਤਾਂ ਪੁੱਤ ਉੱਥੇ ਹੀ ਹੈਗਾ ਤੇ ਪਰ ਉਹੀ ਗੱਲ ਮੰਗੂ ਕਦੋਂ ਮਾੜਾ ਨਾ ਕੋਈ ਬਾਹ ਪਿਆ ਹੁੰਦਾ ਨਾ, ਫਿਰ ਕੱਟਣਾ ਤਾਂ ਫਿਰ ਉਸੇ ਲੋਟ ਹੀ ਪੈਂਦਾ ਹੈਗਾ। ਫਿਰ ਹੁਣ ਕੀ ਹੋ ਗਿਆ ਤੈਨੂੰ, ਅੱਜ ਕਿਵੇਂ ਆ ਗਈ ਤੂੰ?
ਮੱਚਦੀਆਂ ਬੇਬੇ ਮੇਰੇ ਤੇ ਵੀ, ਲੀੜਾ ਕੱਪੜਾ ਵਧੀਆ ਪਾ ਲੈਂਦੀ ਹੈਗੀ।
ਚਲ ਕੋਈ ਨਾ ਪੁੱਤ, ਲੀੜਾ ਕੱਪੜਾ ਤੇ ਜੇ ਹੁਣ ਤੂੰ ਸੋਹਣਾ ਚਲ ਕੋਈ ਨਾ ਪੁੱਤ, ਲੀੜਾ ਕੱਪੜਾ ਜੇ ਤੂੰ ਪਾਵੇਂਗੀ, ਉਹਨਾਂ ਦੀ ਘਰੀ ਸੋਹਣੀ ਲੱਗੇਂਗੀ।
ਹਾਂ ਵੀ ਇਹ ਕੰਮ ਨਹੀਂ ਕਰਦੀਗੀ।
ਫਿਰ ਉਹਨਾਂ ਦਾ ਕੋਈ ਦਿਮਾਗ ਹੀ ਘੱਟ ਹੈਗਾ, ਉਹੀ ਗੱਲ ਮੰਗੂ ਫਿਰ ਤਾਂ ਹੀ ਤੈਨੂੰ ਕਹਿੰਦੇ ਨੇ ਵੀ ਲੀੜਾ ਕੱਪੜਾ ਨਹੀਂ ਪਾਉ ਨਹੀਂ ਨਾ ਹੁਣ ਤਾਂ ਹੀ ਕਹਿੰਦੇ ਨੇ ਵੀ ਸਾਡੀ ਨੂੰਹ ਧੀ ਸੋਹਣਾ ਲੀੜਾ ਕੱਪੜਾ ਪਾਵੇ, ਸਾਨੂੰ ਸੋਹਣੀ ਲੱਗੇ।
ਹੋਰ ਬੇਬੇ, ਉਹ ਦੂਜੀ ਨੂੰ ਕੰਮ ਕਰਾਈ ਜਾਂਦੇ ਨੇ ਧੱਕੇ ਨਾਲ, ਉਹ ਬੋਲਦੀ ਨੀਗੀ, ਨਰਮ ਵਾਲੀ ਹੈਗੀ।
ਚਲ ਕੋਈ ਨਾ ਭਾਈ, ਇੱਕ ਜਣਾ ਚੱਲ ਫਿਰ ਨਰਮ ਵੀ ਚਾਹੀਦਾ ਸੀ। ਜੇ ਹੁਣ ਉਹ ਬੋਲੀ ਜਾਂਦੀ, ਤੂੰ ਬੋਲੀ ਜਾਂਦੀ, ਫਿਰ ਤੁਹਾਡੀ ਬਾਹਲੀ ਲੜਾਈ ਵੱਧ ਜਾਂਦੀ। ਚਲ ਕੋਈ ਨਾ, ਫਿਰ ਹੁਣ ਤੂੰ ਦੇਖ ਵੱਧ ਬੋਲਦੀ ਸੀ, ਉਹ ਥੋੜਾ ਜਿਹਾ ਭਾਈ ਨਰਵਾਈ ਫੜ ਲੈਂਦੀ ਆ, ਹੋਰ ਕੀ ਕਰੇ ਵਿਚਾਰੀ ਫਿਰ।
ਉਹ ਤਾਂ ਬੋਲਦੀ ਨੀ ਬੇਬੇ ਜਮੀ।
ਤੇ ਫਿਰ ਹੁਣ ਕੀ ਹੋ ਗਿਆ? ਬਸ ਫਿਰ ਹੁਣ ਤੈਨੂੰ ਕਹਿੰਦੇ ਵੀ ਵਗ ਜਾ ਹੈਂ।
ਹਾਂ, ਮੈਨੂੰ ਕਹਿੰਦੇ ਵਗ ਜਾ, ਫਿਰ ਮੈਂ ਆ ਗਈ।
ਲੈ
ਹੋਰ ਮੈਂ ਕਿੱਥੇ ਜਾਣਾ ਸੀਗਾ? ਉਰੇ ਹੀ ਆਉਣਾ ਸੀਗਾ।
ਚੱਲ ਆਉਣਾ ਤਾਂ ਪੁੱਤ ਤਾਂ ਆਪਦੇ ਮਾਂ ਪਿਓ ਕੋਲ ਹੀ, ਆਪਦੇ ਘਰੀ ਆਉਂਦੀਆਂ ਹੁੰਦੀਆਂ ਕੁੜੀਆਂ ਤਾਂ, ਜੇ ਭਾਈ ਪੇਕੀ ਆਉਣਾ, ਹੋਰ ਕਿੱਥੇ ਜਾਣ। ਪਰ ਤੂੰ ਆਉਣਾ ਨਹੀਂ ਸੀ, ਗਲਤੀ ਕਰੀ। ਆਖ ਮੈਂ ਤਾਂ ਜਮਾਂ ਨਹੀਂ ਜਾਂਦੀ ਘਰ ਛੱਡ ਕੇ, ਮੈਂ ਤਾਂ ਇੱਥੇ ਹੀ ਰਹੂੰਗੀ।
ਜਾਊਂਗੀ ਤਾਂ ਬੇਬੇ ਮੈਂ ਹੈਗੀ ਉੱਥੇ ਹੀ, ਚੱਲ 4 ਦਿਨ ਰਹੂੰਗੀ।
ਚੱਲ ਕੋਈ ਨਾ ਪੁੱਤ, ਜਾਣਾ ਤਾਂ ਹੈਗਾ ਗਾ।
ਹਾਂ,
ਉਹ ਆਇਆ ਪੁੱਤ, ਉਹੀ ਗੱਲ ਮੰਗੂ ਘਰ ਖਰਾਬ ਹੋ ਜਾਂਦਾ, ਕੱਲੀ ਜਾਣੀ ਹੁਣ ਸਿਆਲ ਦੀ ਰੁੱਤ ਆ, ਭਲਾ ਉਹ ਕਿਵੇਂ ਕੱਲੀ ਕੰਮ ਕਰੂਗੀ? ਦੇਖ ਰਾਜਵੀਰ।
ਉਹੀ ਤਾਂ ਗੱਲ ਹੈ ਬੇਬੇ, ਉਹਦਾ ਤਰਸ ਆ ਜਾਂਦਾ, ਉਹ ਨਰਮ ਵਾਲੀ ਹੈਗੀ।
ਨਰਮ ਤਾਂ ਭਾਈ ਹੈਗੀ ਆ, ਹੁਣ ਕੀ ਕਰੀਏ, ਉਹੀ ਗੱਲ ਮੰਗੂ ਤੈਨੂੰ ਪਤਾ ਆਪਣੇ ਵੀ ਘਰੇ ਗਾਹਾਂ ਤੇਰੀ ਭਰਜਾਈ ਐ, ਐਵੇਂ ਦਾਦਾ ਪੁੱਤ ਘਰ ਘਰ ਹੀ ਰੋਟੀ ਵੇਲਾ ਹੁੰਦਾਗਾ।
ਹਾਂ, ਨੱਕ ਬੁੱਲ ਇਹ ਕੱਢੀ ਜਾਊਗੀ ਹੋਰ।
ਹੋਰ ਪੁੱਤ ਫਿਰ ਤਾਂ ਮੈਂ ਤੈਨੂੰ ਕਹਿਣੀ ਆ ਵੀ ਉੱਥੇ ਰੁੱਖੀ ਮਿੱਸੀ ਖਾਈ ਜਾਂਦੀ।
ਹੋਰ ਉਧਰ ਇਹ ਨਹੀਂ ਕਿਸੇ ਕੰਮ ਦੀ ਹੈਗੀ।
ਚਲ ਕੋਈ ਨਾ ਪੁੱਤ, ਮੈਂ ਚਾਹ ਕਰਦੀ ਆਂਗੀ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ, ਤੂੰ ਬੈਠ।
ਚੰਗਾ। ਲੈ ਹਰਪ੍ਰੀਤ ਤਾਂ ਨਹੀਂ ਸੀ ਮਾਨ, ਹੁਣ ਆਖੂਗੀ ਇਹ ਆ ਕੇ ਬਹਿ ਗਈ, ਨੱਕ ਬੁੱਲ ਪਹਿਲਾਂ ਕੱਢੀ ਜਾਂਦੀ ਰਹਿੰਦੀ ਸੀ, ਹੁਣ ਤਾਂ ਵੱਧ ਮੇਰੀ ਮਾਂ ਨਾਲ ਲੜੂਗੀ।
ਬਾਜਾਂ ਜੀਆਂ ਕਿਹਦੀਆਂ ਆਈ ਜਾਂਦੀਆਂ, ਕਿਹਦੇ ਨਾਲ ਬੋਲੀ ਜਾਂਦੀ ਆ ਬੇਬੇ? ਬੇਬੇ ਦਾ ਤਾਂ ਹੀ ਨਹੀਂ ਪਤਾ ਕਿਹਨੂੰ ਖੜਾ ਕੇ ਖੜ ਜੇ। ਲੈ ਬਾਖਰੂ ਆਈ ਬੈਠੀ ਆ ਵੀਰਪਾਲ ਕੌਰ, ਇਹ ਚੱਕਦੀ ਆ ਝੋਲਾ ਇੱਥੇ ਬਾਈ ਦੇ, ਇਹਨੂੰ ਹੋਰ ਕੋਈ ਕਿੱਤੇ ਹੀ ਨਹੀਂ ਵੀ ਜਦੋਂ ਵਿਆਹ ਤੀਆਂ ਵਰਤੀਆਂ ਆਪਦੇ ਘਰੇ ਖੜ ਜਾਓ, ਹੁਣ ਸਾਥੋਂ ਕੀ ਭਾਲ ਦੂੰ। ਬੇਬੇ ਤਾਂ ਲੈ ਰਸੋਈ ਚ ਫਿਰਦੀ ਆ, ਚਾਹ ਚੂ ਕਰਦੀ ਹੂੰ।
ਹੋਰ ਕਿਵੇਂ ਹਰਪ੍ਰੀਤ?
ਵਧੀਆ ਭਾਈ। ਨਾ ਤੂੰ ਤੀਏ ਦਿਨ ਝੋਲਾ ਚੱਕਦੀ ਆ ਕੁੜੇ, ਉਹਦੀਆਂ ਇੱਥੇ ਬਾਈ ਦੀਆਂ ਤਾਂ ਤੂੰ ਸੌਰੀ ਖੜੀ ਨਾ ਨਹੀਂ।
ਲੱਭਣ ਮੈਨੂੰ ਜਦੋਂ ਰਹਿਣ ਨਹੀਂ ਦਿੰਦਾ, ਮੈਂ ਕੀ ਕਰਾਂ?
ਰਹਿਣ ਨਹੀਂ ਦਿੰਦਾ, ਰਹਿਣ ਨੂੰ ਕੋਈ ਤੈਨੂੰ ਬਾਹਾਂ ਫੜ ਕੇ ਘਰੋਂ ਤਾਂ ਕੱਢਦਾ ਨਹੀਂ। ਮੈਂ ਤੈਨੂੰ ਦੱਸਾਂ, ਤੇਰੀ ਆਪਦੀ ਕਰਤੂਤ ਨਹੀਂ ਰਹਿਣ ਵਾਲੀ। ਉਹ ਦੂਜੀ ਕਿਵੇਂ, ਮੈਨੂੰ ਐਂ ਦੱਸ, ਉਹ ਦੂਜੀ ਕਿਵੇਂ ਰਹੀ ਜਾਂਦੀ ਐ ਜਿਹੜੀ ਕੰਮ ਕਰਦੀ ਐ, ਡੱਕਾ ਤੂੰ ਤੋੜਦੀ ਨਹੀਂ, ਵਿਹਲੀ ਰਹਿ ਕੇ ਰਾਜੀ ਐ।
ਲੈ ਹੋਰ ਮੈਨੂੰ ਸ਼ੌਂਕ ਹੈ ਇੱਥੇ ਬੈਠਣ ਦਾ? ਉਹ ਤਾਂ ਮੇਰੇ ਤੇ ਮੱਚਦੀਆਂ ਰਹਿੰਦੀਆਂ ਹੈਗੀਆਂ, ਤੂੰ ਕੱਪੜਾ ਲੀੜਾ ਪਾਉਣੀ ਐ ਕਰਦੀ ਹੈਗੀ।
ਆਹੋ। ਹਾਂ ਫਿਰ ਸਾਰਾ ਦਿਨ ਜਿਵੇਂ ਕੋਈ ਵਿਆਹ ਤੇ ਜਾਨੀ ਹੁੰਦੀ ਆ, ਤਿਆਰ ਤਾਂ ਤੂੰ ਐ ਹੋ ਕੇ ਰਹਿੰਦੀ ਆ। ਕੀ ਗੱਲ ਭਈ, ਜਦੋਂ ਉਹ ਕੰਮ ਕਰਦੀ ਆ, ਤੂੰ ਵੀ ਕਰ ਸਕਦੀ ਐ।
ਮੈਨੂੰ ਤਾਂ ਪਹਿਲੀ ਪਤਾ ਸੀਗਾ ਵੀ ਤੂੰ ਮੱਚੇਂਗੀ ਜਦੋਂ ਮੈਂ ਆ ਗਈ।
ਬਹਿ ਜਾ ਹੁਣ, ਮੈਂ ਤਾਂ ਨਹੀਂ ਆਖਿਆ ਵੀ ਕੁਰਸੀ ਤੋਂ ਖੜੀ ਹੋ ਕੇ ਉਹ ਪਰੇ ਉੱਠ ਜਾ।
ਨੱਕ ਬੁੱਲ ਤਾਂ ਪਹਿਲਾਂ ਕੱਢਦੀ ਰਹਿਨੀ ਆ ਤੂੰ, ਮੈਨੂੰ ਪਤਾ ਹੀ ਹੈਗਾ। ਮੇਰੇ ਤਾਂ ਆਉਣ ਨੂੰ ਜੀ ਨਹੀਂ ਸੀ ਕਰਦਾ।
ਫਿਰ ਨਾ ਆਉਂਦੀ, ਮੈਂ ਕਿਹੜਾ ਤੈਨੂੰ ਸੁਨੇਹਾ ਦੇ ਕੇ ਸੱਦਿਆ ਜਾਂ ਤੈਨੂੰ ਲੈਣ ਗਿਆ ਸੀ ਕੋਈ ਤਾਂ ਆਈ ਆਂ। ਤੂੰ ਤਾਂ ਜਦੋਂ ਜੀ ਕਰਦਾ ਤੇਰਾ ਝੋਲਾ ਚੱਕ ਕੇ ਉਹਦੀ ਬਾਈ ਦੀ ਆ ਇੱਥੇ ਆ, ਤੇਰੀ ਮਾਂ ਨੇ ਚਮੜਾ ਰੱਖੀ ਸਿਰ ਤੇ ਚੜਾ ਰੱਖੀ।
ਮੇਰੇ ਬੇਬੇ ਨੂੰ। ਆਹੋ, ਬੇਬੇ ਨੇ ਕਰਿਆ ਸੀ ਫੋਨ ਮੈਨੂੰ, ਕਹਿੰਦੀ ਆ ਜੀ ਜੇ ਲੜਦੇ ਆ ਤੇਰੇ ਨਾਲ।
ਪਤਾ ਹੀ ਹੈ ਮੈਨੂੰ। ਅੱਛਾ, ਮੈਨੂੰ ਦੱਸਿਆ ਨਹੀਂ ਬੇਬੇ ਨੇ ਵੀ ਵੀਰਪਾਲ ਆਉਂਦੀ, ਤੈਨੂੰ ਜੱਕ ਤੈਨੂੰ ਫੋਨ ਵੀ ਕਰੇ ਜਾ ਕੇ।
ਤੇ ਹੋਰ ਉਹਨੇ ਤਾਂ ਕਰਨੀ ਸੀ, ਉਹ ਤਾਂ ਧੀ ਆ।
ਤੇ ਫਿਰ ਭਾਈ ਜਦੋਂ ਉਹ ਰਹੀ ਜਾਂਦੀ ਹੈ, ਰਾਜਵੀਰ ਰਹੀ ਜਾਂਦੀ ਹੈ, ਤੇ ਤੈਥੋਂ ਨਹੀਂ ਰਿਹਾ ਜਾਂਦਾ? ਉਹ ਵੀ ਤਾਂ ਕੰਮ ਕਰਦੀ ਹੈ ਹੱਥਾਂ ਤੜਕੇ।
ਉਹ ਤਾਂ ਹੁਣ ਗੋਹਾ ਕੂੜਾ ਕਰੀ ਜਾਂਦੀ ਹੈਗੀ, ਨਰਮ ਬਣ ਕੇ ਕਰੀ ਜਾਂਦੀ ਹੈਗੀ। ਹੁਣ ਤਾਂ ਕਹਿੰਦੇ ਨਰਮ ਆ, ਮੇਰੇ ਤੇ ਮੱਚਦੇ ਆ।
ਹੂੰ ਨਾ ਤੂੰ ਹੁਣ ਹੋਰ ਕੀ ਮਾਸਟਰ ਨਹੀਂ ਲੱਗੇਗੀ? ਜਦੋਂ ਪੜ੍ਹਾਈ ਲਿਖਾਈ ਕਰਕੇ ਇੱਥੋਂ ਤੱਕ ਇੱਥੋਂ ਕੁਛ ਬਣਿਆ ਨਹੀਂ ਗਿਆ, ਸਾਰੀ ਉਮਰ ਕੱਢ ਲਈ ਤੁਸੀਂ, ਹੁਣ ਤੂੰ ਕੀ ਡੀਸੀ ਬਣੇਗੀ?
ਹੋਰ ਮੇਰੇ ਤੇ ਮੱਚੀ ਜਾਂਦੇ ਰਹਿੰਦੇ।
ਜਦੋਂ ਹੁਣ ਵਿਆਹ ਤੀ ਭਾਈ ਅਗਲੇ ਦੇ 10 ਪਸ਼ੂ, ਅਗਲਾ ਤਾਂ ਗੋਹਾ ਡਗਿਆ ਹੋਊਗਾ, ਸਿੱਟਣਾ ਪਊਗਾ ਤਾਂ।
ਮੈਂ ਨਹੀਂ ਫਿਰ ਗੋਹਾ ਸਿੱਟਦੀ।
ਆਹੋ ਫਿਰ ਜੇ ਗੋਹਾ ਨਹੀਂ ਸੁੱਟਦੀ ਫੇਰ ਹੀ ਕੱਢੀ ਅਗਲੇ ਨੇ ਘਰੋਂ। ਹੁਣ ਇੱਥੇ ਬਹਿ ਜੀ
ਮੈਂ ਤਾਂ ਆਪਦੇ ਮਾਂ ਪਿਓ ਦੇ ਘਰੇ ਆਈ ਆ, ਤੇਰੇ ਘਰੇ ਤਾਂ ਨਹੀਂ ਆਈ।
ਨਾ। ਫਿਰ ਤੇਰੇ ਮਾਪਿਓ ਦਾ ਘਰ ਤੇ ਮੇਰਾ ਕਿਹੜਾ ਅੱਡਾ ਭਾਈ? ਹੁਣ ਤਾਂ ਮੇਰੀ ਹੈ, ਜਦੋਂ ਮੈਂ ਵਿਆਹੀ ਆ ਗਈ ਇਸ ਘਰ 'ਚ, ਘਰ ਮੇਰਾ। ਮੈਂ ਤੈਨੂੰ ਦੱਸਾਂ, ਭੁੱਲ ਨਾ ਜਾਈਂ ਕਿਤੇ ਵੀ ਮੇਰੀ ਮਾਂ ਦਾ ਘਰ ਹੈ। ਕੋਈ ਨੀ, ਤੇਰੀ ਮਾਂ ਨਾਲ ਵੀ ਕਰਦੀ ਆ ਗੱਲ।
ਕੋਈ ਨਾ, ਜਿੱਦੇ ਤੇਰਾ ਹੋਇਆ ਤੇ ਨਾ ਆਵਾਂਗੇ। ਇਹ ਦੂੜਕਣ ਲੱਗ ਜਾਂਦੀ ਹੈਗੀ ਜਦੋਂ ਆ ਜਾਂਦੀ ਹੈਗੀ।
ਕੁੜਾ ਕੀ ਬੋਲੀ ਜਾਂਦੀ ਆ ਭਾਈ? ਹਜੇ ਜਵਾਕੜੀ ਨੇ ਚਾਹ ਨਹੀਂ ਪਾਣੀ ਨਹੀਂ ਪੀਤਾ, ਪਹਿਲੀ ਉਹਦੇ ਨਾਲ ਤੂੰ ਆਡਾ ਲਾ ਕੇ ਖੜ ਗਈ। ਉਹ ਤਾਂ ਵਿਚਾਰੀ ਘਰੇ ਹੀ ਔਖੀ ਆਈ ਆ ਆਪਦੇ।
ਆਹੋ ਆਡੇ ਲਾ ਕੇ ਆਈ ਆ ਉਹ ਵੀ ਆਪਦੀ ਸੱਸ ਨਾਲ। ਉਹ ਕਿਹੜਾ ਕੋਈ ਉਹੀ ਗੱਲ ਉਹਨੂੰ ਛੱਡਣ ਆਇਆ ਸੀ ਵੀ ਬਾਈ ਲੈ ਕੇ ਆਇਆ ਜਾਂ ਇਹਦਾ ਭਰਾ ਲੈਣ ਗਿਆ ਸੀ?
ਭਾਈ ਲਾਈਨ ਤਾਂ ਨਹੀਂ।
ਨਾ ਫਿਰ ਮੈਨੂੰ ਐ ਦੱਸ ਬੇਬੇ, ਤੈਨੂੰ ਕੀ ਲੋੜ ਸੀ ਫੋਨ ਕਰਨ ਦੀ? ਅਗਲੇ ਦੇ ਘਰੇ ਲੜਾਈ ਪੜਾਈ ਤਾਂ ਹੁੰਦੀ ਏ, ਆਪਾਂ ਕਿਹੜਾ ਲੜਦੀਆਂ ਨਹੀਂ ਸੱਸ ਨੂੰ ਆ? ਮੈਂ ਇਹਦੀ ਮਾਂ ਨੂੰ ਫੋਨ ਕਰਦਾ ਨਹੀਂ ਲੈ ਜਾਓ।
ਭਾਈ ਫੋਨ ਤਾਂ ਨਹੀਂ ਕਰਦੀ, ਕਿਸੇ ਦਾ ਹਰ ਜੀ ਨਹੀਂ ਕਰਦਾ ਹੁੰਦਾ ਆਪਦੇ ਘਰੋਂ ਆਉਣ ਨੂੰ। ਮੈਂ ਦੱਸਾਂ ਗੱਲ, ਸਿਆਲ ਦੀ ਰੁੱਤ ਆ, ਬੰਦਾ ਔਖਾ ਹੀ ਨਿਕਲਦਾ ਆਪਦੇ ਘਰੋਂ।
ਹਾਂ, ਉਹਨੇ ਮੈਨੂੰ ਦੱਸਤਾ ਵੀ ਬੇਬੇ ਨੇ ਫੋਨ ਕਰਿਆ, ਫੋਨ ਤੂੰ ਕਰਕੇ ਆਈ ਆਂ। ਮੈਂ ਤੈਨੂੰ ਦੱਸਾਂ, ਤੂੰ ਉੱਤੋਂ ਦੀ ਹੋ ਕੇ ਜਾਨੀ ਐ ਸਾਡੇ ਨਾਲ ਤੂੰ ਗੱਲ ਹੀ ਨਹੀਂ ਕਰਦੀ।
ਹੁਣ ਭਾਈ ਕਿਤੇ ਤਾਈ ਕੇ ਘਰੇ ਮੈਂ ਬੈਠੀ ਸੀ, ਉੱਥੇ ਫੋਨ ਆ ਗਿਆ। ਗੱਲਾਂ ਉੱਥੇ ਰੋਜ਼ ਹੀ ਫੋਨ ਲਾਉਂਦੀ ਸੀ। ਉੱਥੇ ਮੈਨੂੰ ਉਹ ਆਦੀ ਕਿ ਤੇਰੀ ਤਾਈ ਆਦੀ ਕਿ ਤੇਰੀ ਬੀਬੀ ਬੈਠੀ ਆ। ਓਏ ਮੈਨੂੰ ਭਾਈ ਆਦੀ ਕਿ ਮੇਰੇ ਨਾਲ ਲੜੀ ਜਾਂਦੇ ਨੇ। ਮੈਂ ਕਿਹਾ ਭਾਈ ਲੜੀ ਜਾਂਦੇ ਆ, ਤੂੰ ਆ ਜਾ। ਐ ਮੈਨੂੰ ਇੱਥੇ ਗੋਹਾ ਸਿੱਟਣ ਦਾ ਕੰਜਰ ਆਂਦਾ।
ਅੱਛਾ, ਕਿਹੜਾ ਛਿੜਦੀ ਐ ਇਹ ਗੋਹਾ? ਕਿਹੜੇ ਪਕਾ ਕੇ ਦਿੰਦੀ ਐ ਇਹਨਾਂ ਨੂੰ ਪਰੌਂਠੇ? ਇਹ ਤਾਂ ਚੰਗੇ ਲੀੜੇ ਪਾ ਕੇ ਤਿਆਰ ਹੋ ਕੇ ਰਹਿੰਦੀ ਐ। ਉਹ ਦੂਜੀ ਵੀ ਤਾਂ ਕੰਮ ਕਰਦੀ ਐ ਵੱਡੀ, ਫਿਰ ਇਹ ਕਰ ਲੈ ਪਈ।
ਨਾ ਭਾਈ ਕੰਮ ਕਿਉਂ ਨਹੀਂ ਕਰਦੀ? ਹੋਰ ਕਿਹਦਾ ਸਿਰ ਚਿੱਟੀ ਚਾਦਰ ਵਿਛਾ ਕੇ ਬਹਾਉਂਦੇ ਨੇ ਉਹ ਕੰਜਰ। ਕੰਮ ਕਰਦੀ ਆ, ਸਾਰੇ ਹੀ ਕਰਦੀ ਆ, ਨੀਰੇ ਚਾਰੇ ਵੀ ਪਾਉਂਦੀ ਆ।
ਤੇ ਫਿਰ ਅੱਛਾ, ਉਹ ਤਾਂ ਕੰਜਰ ਹੋ ਗਏ ਜਿਹੜਿਆਂ ਨੇ ਉਹੀ ਗੱਲ ਕੰਮ ਨੂੰ ਕਹਿਤਾ। ਤੇ ਮੈਂ ਕਿਹੜਾ ਤੈਨੂੰ ਕੁਰਸੀ ਤੇ ਬਹਾ ਰੱਖੀ ਆ? ਮੈਂ ਵੀ ਤਾਂ ਮੱਝਾਂ ਕੰਨੂ ਆਈ ਆਂ, ਮੈਂ ਵੀ ਤਾਂ ਕੰਮ ਕਰਦੀ ਆ ਤੇਰੇ ਘਰੇ।
ਨਾ ਫਿਰ ਕਦੇ ਤੇ ਫਿਰ ਭਾਈ ਮੈਂ ਵੀ ਕਰਦੀ ਆ, ਇਹਦੀ ਸੱਸ ਕਰ ਲਿਆ ਕਰੇ ਮਾੜਾ ਮੋਟਾ। ਉਹ ਤਾਂ ਕੱਲੀ ਲੀਡਰ ਹੀ ਤੇ ਰਹਿੰਦੀ ਆ, ਡੱਕਾ ਤੋੜਨਾ ਨਹੀਂ।
ਭਾਈ ਉਹ ਤਾਂ ਕਰੂਗੀ ਲੀਡਰੀ ਜੋ ਦੋ ਨੂੰ ਹੈ, ਦੋ ਤੇ ਤਾਂ ਅਗਲਾ ਕਰਦਾ ਹੀ ਹੁੰਦਾ।
ਨਾ ਹੁਣ ਅੰਦਰ ਕੀ ਕਰਦੀ ਸੀ?
ਨਹੀਂ ਭਾਈ।
ਹੁਣ ਦੇਣ ਲੱਗੀ ਹੋਏਗੀ ਦੁੱਧਾਂ ਨੂੰ ਬਾਲੇ। ਧੀ ਤੇਰੀ ਲਿੱਸੀ ਹੋ ਕੇ ਆਈ ਹੈ ਪੇਕਿਆਂ ਤੋਂ, ਸਹੁਰਿਆਂ ਤੋਂ।
ਕਿਉਂ ਫਿਰ ਭਾਈ ਚਾਹ ਨਹੀਂ ਬਣਾਉਣੀ? ਚਾਹ ਤਾਂ ਬਣਾਉਣੀ ਹੈਗੀ ਕਿ ਚਾਹ ਵੀ ਨਹੀਂ ਦੇਣੀ ਭਾਈ ਉਹਨੂੰ ਆਈ ਨੂੰ ਕੁੜੀ ਨੂੰ?
ਤੇ ਫਿਰ ਮੈਂ ਦੇ ਦਿੰਦੀ ਚਾਹ ਦੀ ਘੁੱਟ, ਮੈਂ ਕਿਹੜਾ ਕੋਈ ਜ਼ਹਿਰ ਪਾ ਕੇ ਦਿੰਦੀ ਸੀ ਉਹਨੂੰ? ਮੈਂ ਵੀ ਤਾਂ ਚਾਹ ਹੀ ਕਰਕੇ ਦਿੰਦੀ, ਬੋਲ ਮਾਰ ਦਾਂਦੀ।
ਤੂੰ ਉਧਰ ਤੇ ਗੋਹਾ ਸਿੱਟੀ ਜਾਂਦੀ ਸੀ, ਨੀਰੇ ਪਾਈ ਜਾਂਦੀ ਸੀ ਪਸ਼ੂਆਂ ਨੂੰ।
ਨਾ ਜੇ ਕੋਈ ਮੇਰੇ ਘਰ ਦਾ ਆ ਜੇ, ਮੇਰਾ ਕੋਈ ਮਾਂ ਆ ਜੇ, ਮੇਰਾ ਭਰਾ ਆ ਜੇ, ਉਹ ਤਾਂ ਤੂੰ ਜੱਕਦੇ ਨੇ ਸੱਦਣ ਜਾਂਦੀ ਹੁੰਦੀ ਆ, ਹਰਪ੍ਰੀਤ ਤੇਰੇ ਪੇਕੇ ਆਏ ਕੁੜੇ, ਚਾਹ ਕਰਦੇ ਆ ਕੇ। ਨਾ ਉਹਨਾਂ ਵੇਲੇ ਤਾਂ ਤੇਥੇ ਚਾਹ ਦੀ ਘੁੱਟ ਬਣਦੀ ਨਹੀਂ, ਧੀ ਮੇਰੇ ਜੱਕਦੇ ਨੇ ਧਰ ਲੈਣੀ ਆ।
ਕੁੜੇ ਚਾਹ ਦੇ ਘੁੱਟ ਮੈਂ ਕੇ ਬੋਲ ਮਾਰ ਦਿੰਦੀ ਆ, ਮੈਨੂੰ ਤਾਂ ਚਾਅ ਚੜ ਜਾਂਦਾ ਦੇਖ ਕੇ ਤੇਰੇ ਭੈਣ ਭਾਈ ਤੇਰੇ ਮਾਂ ਪਿਓ ਨੂੰ। ਮੈਂ ਤਾਂ ਭੱਜ ਕੇ ਤੈਨੂੰ ਬੋਲ ਮਾਰਦੀ ਆ ਵੀ ਆ ਜਾ ਭਾਈ, ਤੇਰੇ ਪੇਕੇ ਆਏ ਬੈਠੇ ਨੇ। ਹੁਣ ਮੈਂ ਨਾ ਮਾਰਿਆ ਕਰੂੰ ਭਾਈ ਬੋਲ।
ਨਾ ਮਾਰਿਆ ਕਰ ਭਾਈ, ਕੋਈ ਨਹੀਂ। ਮੇਰਿਆਂ ਨੂੰ ਤਾਂ ਉਹੀ ਗੱਲ, ਮੈਨੂੰ ਪਤਾ ਹੀ ਹੈ ਕਿੰਨਾ ਕੁ ਕਰਦੀ ਐ ਤੂੰ, ਉਤਲੇ ਮਨੋਂ ਕਰਦੀ ਐ। ਆ ਕਰਦੀ ਤਾਂ ਧੀਆਂ ਦੀਆਂ ਜਿਹੜੀਆਂ ਸਿਰ ਤੇ ਚੜਾਈਆਂ ਹੋਈਆਂ।
ਚੱਲ ਕੋਈ ਨਾ ਭਾਈ, ਹਜੇ ਤਾਂ ਇੱਕ ਹੀ ਆਈ ਹੈਗੀ, ਮੈਂ ਦੂਜੀ ਨੂੰ ਵੀ ਸੱਦੂਗੀ।
ਹਾਂ,
ਤੂੰ ਲਾਣੀ ਕਿੱਥੇ ਜ਼ੋਰ ਲੱਗੂਗਾ?
ਸੱਦ ਲਾ ਫਿਰ, ਲੈ ਸੱਦ ਕੇ ਦੇਖ, ਫਿਰ ਦੇਖੀ ਤੇਰੇ ਨਾਲ ਬਣਦੀ।
ਸੱਦੂਗੀ, ਦੇਖ ਲਈ ਮੇਰਾ ਤਾਂ ਕੀ ਬਣੂਗੀ। ਬਾਹਲਾ ਕਰੇਂਗੀ, ਅਸੀਂ ਅੱਡ ਲਾ ਲਿਆ ਕਰਾਂਗੇ, ਖਾ ਲਿਆ ਕਰਾਂਗੇ, ਪਰ ਤੇਰੀਆਂ ਨਹੀਂ ਅਸੀਂ ਫਿਰ ਚੱਲਦੇ।
ਆਹੋ, ਆਹੀ ਸਿਖਾਈ ਧੀਆਂ ਨੂੰ ਵੀ ਭਾਈ ਮੇਰੇ ਨਾਲ ਕੋਲੇ ਆ ਜਾਓ, ਮੈਂ ਤੁਹਾਨੂੰ ਅੱਡ ਲੈ ਕੇ ਬਹਿ ਜਾਊਂਗੀ। ਐ ਨਾ ਸਿਖਾਈ ਵੀ ਆਪਦਾ ਘਰ ਬੰਨ ਲਓ। ਇਹਨਾਂ ਨੂੰ ਘਰ ਬੰਨਣ ਸਿਖਾ ਦੇ ਜੇ ਵਿਆਹ ਕੇ ਤੋਰੀਆਂ। ਇਹਨਾਂ ਤੇ ਪੈਸੇ ਵੀ ਲਾਏ ਨੇ, ਘਰ ਵੀ ਲਾਇਆ, ਹੁਣ ਇਹਨਾਂ ਦਾ ਘਰ ਬੰਨ ਦੇ।
ਇਹ ਮੈਂ ਤੈਨੂੰ ਦੱਸਾਂ ਗੱਲ, ਇਹ ਤੂੰ ਮੁੰਡੇ ਨੂੰ ਕਹਿ ਕੇ ਤਾਈ ਦੂਜੀ ਦਾ ਰਿਸ਼ਤਾ ਕਰਾਤਾ, ਤਾਈ ਵਸਾਤੀ।
ਹਾਂ,
ਮੈਂ ਤਾਂ ਨਹੀਂ ਇੱਕ ਦਾ ਕਰਕੇ ਵਸਾਉਂਦੀ ਸੀ, ਤੂੰ ਤੇਰੇ ਨਾਲ ਲੈ ਲੈ ਪੇਪੇ ਰਹੀ ਸੱਸ ਉਹਨਾਂ ਦੀ।
ਅੱਛਾ,
ਹਾਂ, ਤਾਂ ਮੈਂ ਦੂਜੀ ਵਸਾਈ।
ਫਿਰ ਭਾਈ ਹੁਣ ਕਿਤੇ ਤਾਂ ਕਰਨੀ ਸੀ, ਫਿਰ ਕਿਹੜਾ ਤੂੰ ਧੀ ਨੂੰ ਘਰੇ ਰੱਖ ਲੈਂਦੀ ਵੀ ਕੁਮਾਰੀ ਰੱਖ ਲੈਂਦੀ, ਫਿਰ ਵਿਆਹੁੰਦੀ ਨਹੀਂ ਸੀ?
ਤੈਨੂੰ ਆਏ ਹੋ ਗਿਆ ਵਿਆਹ ਕੇ ਮੁੰਡੇ ਨੂੰ ਕਹਿਤਾ ਕਿ ਉੱਥੇ ਕਰਦੇ, ਤੈਨੂੰ ਆਏ ਹੋ ਗਿਆ ਵੀ ਘੱਟ ਪੈਸੇ ਲੱਗਣਗੇ, ਜੇ ਹੋਰ ਥਾਂ ਵਿਆਹ ਤੀ ਬਾਹਲੇ ਪੈਸੇ ਲੱਗਣਗੇ।
ਹੋਰ ਨੂੰ ਤਾਂ ਬਾਹਲੇ ਥਾਂ ਦੂਜੇ ਥਾਂ ਤਾਂ ਇਹ ਕਰਦਾਂ ਦੀ ਕਮਾਈਆਂ। ਮੈਂ ਤਾਂ ਐ ਕਰਿਆ ਸੀ ਵੀ ਧੱਕਾ ਇਹਨੇ ਤੋੜਨਾ ਨਹੀਂ, ਉਹ ਮਾੜਾ ਮੋਟਾ ਕਰਦੀ ਐ, ਚਲੋ ਕੰਮ ਕਰੀ ਜਾਊਗੀ, ਇਹਦੇ ਨਾਲ ਟਾਈਮ ਪਾਸ ਹੋਈ ਜਾਊਗਾ। ਹੁਣ ਮੈਨੂੰ ਕੀ ਪਤਾ ਸੀ ਵੀ ਇਹਨੂੰ ਤਾਂ ਇਹੋ ਜਿਹੀਆਂ ਮੱਤਾਂ ਦੇ ਕੇ ਤੋਰੇਂਗੀ, ਝੋਲਾ ਚੱਕਿਆ ਕਰੀ, ਪੇਕੀ ਆ ਜਾ ਕਰੀ। ਦੇਖ ਲੈ ਨੀ ਕਿਵੇਂ ਦੁੱਧ ਦਾ ਡੋਂਗਾ ਭਰ ਕੇ ਧਰੀ ਬੈਠੀ, ਕਿਵੇਂ ਦੁੱਧ ਨੂੰ ਬਾਲੇ ਦੇਈ ਜਾਂਦੀ ਐ। ਕੋਈ ਨੀ, ਤੁਹਾਨੂੰ ਮੈਂ ਪਿਆਉਣੀ ਐ ਦੁੱਧ, ਕਾਲੀ ਚਾਹ ਕਰਕੇ ਲਿਆ ਕੇ ਦੂੰ, ਅੱਧਾ ਪਲਾ ਦੁੱਧ ਦਾ ਪਾ ਕੇ।
ਬੇਬੇ ਪਤਾ ਨਹੀਂ ਕਿੱਧਰ ਤੁਰੀ ਆਉਂਦੀ ਐ ਹੁਣ।
ਚੰਗਾ ਭਾਈ ਮੌਕੇ ਤੇ ਆ ਗਿਆ। ਮੈਂ ਤਾਂ ਨਾ ਫੋਨ ਲਾਉਣ ਜਾਂਦੀ ਸੀ ਭਾਈ ਤੇਰੇ ਤਾਏ ਕੇ ਘਰੇ ਆਪਣੀ ਰਾਜਵੀਰ ਨੂੰ।
ਕੀ ਗੱਲ ਬੇਬੇ, ਰਾਜਵੀਰ ਨੂੰ ਕਾਹਤੋਂ ਫੋਨ ਲਾਉਣਾ ਹੈਗਾ?
ਰਾਜਵੀਰ ਨੂੰ ਕੀ ਲਾਉਣਾ ਭਾਈ, ਉਹ ਵੀਰਪਾਲ ਤਾਂ ਭਾਈ ਆ ਗਈ, ਲੜ ਪਏ ਪੁੱਛਣਾ ਤੇ ਉਹ ਤਾਂ ਆ ਕੇ ਹੁਣ ਰੋਈ ਕਲਾਈ ਬਥੇਰਾ ਹੁਣ ਤਾਂ ਉਹ ਕਰਿਆ ਤੇ ਘਰੋਂ ਕੱਢਤੀ। ਤੇ ਹੁਣ ਮੈਂ ਕਿਹਾ ਆਪਾਂ ਦੂਜੀ ਨੂੰ ਵੀ ਸੱਦ ਲਈਏ ਭਾਈ ਰਾਜਵੀਰ ਨੂੰ।
ਬੇਬੇ, ਤੇਰਾ ਦਿਮਾਗ ਤਾਂ ਠੀਕ ਹੈ? ਉਹ ਮੇਰੀ ਗੱਲ ਸੁਣ, ਜੇ ਭੈਣ ਵੀਰਪਾਲ ਆ ਗਈ, ਉਹ ਕਿਹਦੇ ਨਹੀਂ ਮਾੜੀ ਮੁੱਟੀ ਬੋਲ ਚਾਲ ਹੁੰਦੀ? ਦੋ ਭਾਂਡੇ ਤਾਂ ਖੜਕਦੇ ਹੀ ਰਹਿੰਦੇ ਐ। ਮੇਰੀ ਭੈਣ ਆ ਗਈ, ਮੈਂਬਰਾਂ ਸਰਪੰਚਾਂ ਨੂੰ ਲਿਜਾ ਕੇ ਉਹਨੂੰ ਉੱਥੇ ਹੀ ਛੱਡ ਆਵਾਂਗੇ। ਆਖਰ ਤਾਂ ਉਹਦਾ ਘਰ ਉੱਥੇ ਉੱਥੇ ਹੀ ਰਹਿਣਾ ਉਹਨੇ, ਦੂਜੀ ਭੈਣ ਨੂੰ ਕਿਉਂ ਸਾਦੀ ਐ?
ਨਹੀਂ ਭਾਈ, ਕੇਰਾ ਹੁਣ ਆਪਾਂ ਸੱਦਾਂਗੇ ਉਹਨੂੰ, ਸਿੱਟਣ ਦੇ ਬੁੜੀ ਨੂੰ ਗੋਹਾ, ਫੇਰ ਹੀ ਪਤਾ ਲੱਗੂ ਕਿ ਸਿਆਲ ਦੇ ਜਿਹੜੇ ਬੱਠਲ ਭਰ ਭਰ ਚੱਕੇ ਗੋਹੇ ਦੇ। ਹੁਣ ਤਾਂ ਇਹਨਾਂ ਦੇ ਕੰਮ ਨੂੰ ਕਰਨੇ, ਤੁਸੀਂ ਕਰ ਦਿਓ ਕੀ ਹੋ?
ਬੇਬੇ, ਤੇਰੀ ਮਰਜ਼ੀ ਐ। ਉਹ ਮੈਂ ਤਾਂ ਐਂ ਕਹਿਣਾ ਵੀ ਤੂੰ ਕਿਉਂ ਗੱਲ ਨੂੰ ਵਧਾਈ ਜਾਨੀ ਐ?
ਲੱਸੀ ਨੂੰ ਤੇ ਲੜਾਈ ਨੂੰ ਤਾਂ ਕਿੰਨਾ ਮਰਜ਼ੀ ਵਧਾ ਲੈ, ਉਹਨੂੰ ਗੱਲ ਨੂੰ ਟਕਿਆਉਣ ਦੀ ਕੋਸ਼ਿਸ਼ ਕਰ। ਮੈਂ ਭੈਣ ਨਾਲ ਜਾ ਕੇ ਗੱਲਬਾਤ ਕਰਦਾ, ਮੈਂ ਗੱਲ ਪੁੱਛਦਾ ਵੀਰਪਾਲ ਨੂੰ ਕੀ ਗੱਲ ਹੋਈ ਹੈ, ਕੀ ਬਾਤ ਹੋਈ ਹੈ। ਤੂੰ ਤਾਂ ਐਵੇਂ ਹੀ ਫੋਨ ਚੱਕ ਲੈਨੀ ਹੈ ਬੇਬੇ।
ਹੁਣ ਤੇ ਕਰ ਭਾਈ ਬਥੇਰਾ ਟਿਕ ਟਕਿਆ ਕਰਿਆਗਾ, ਬਥੇਰਾ ਛੱਡੇ ਆਉਂਦੇ ਸੀ, ਲੈ ਆਉਂਦੇ ਸੀ। ਮੈਂ ਤੈਨੂੰ ਦੱਸਾਂ ਗੱਲ, ਹੁਣ ਤਾਂ ਨਾ ਉਹਨਾਂ ਦੇ ਬਲ ਕੱਢਣੇ ਪੈਣਗੇ, ਤੱਕਲੇ ਤੋਂ ਬਾਹਰ ਰਹਿ ਜਾਣਗੇ, ਉਹਨਾਂ 'ਚ ਬਲ ਨਹੀਂ ਰਹਿਣੇ।
ਉਹ ਬੇਬੇ, ਮੈਂ ਆਪੇ ਫੋਨ ਤੇ ਗੱਲ ਕਰ ਲੂੰਗਾ।
ਮੈਨੂੰ ਫੜਾ ਭਾਈ ਲਾ ਕੇ ਫੋਨ, ਮੈਂ ਕਰਦੀ ਆਂ, ਮੈਂ ਫੋਨ ਹੀ ਲਾਉਣ ਜਾਂਦੀ ਸੀ ਭਾਈ ਤੇ ਤਾਈ ਕੇ ਘਰੇ।
ਉਹ ਬੇਬੇ, ਤੂੰ ਕਿਉਂ ਗੱਲ ਨੂੰ ਵਧਾਉਣੀ ਐ? ਫੋਨ ਤਾਂ ਮੈਂ ਲਾ ਦੇਣਾ, ਫੋਨ ਦੀ ਤਾਂ ਕੋਈ ਗੱਲ ਨਹੀਂ। ਲੈ ਚੰਗਾ, ਤੂੰ ਰਹਿੰਦੀ ਨਹੀਂ ਤੇ ਕਰ ਲੈ ਗੱਲ, ਫੋਨ ਤਾਂ ਮੈਂ ਲਾਤਾ।
ਲੈ ਫੜਾ ਭਾਈ।
ਬੇਬੇ ਦਾ ਵੀ ਸਰੀ ਪਿਆ ਹੈਗਾ, ਮਾੜੀ ਜੀ ਗੱਲ ਪਿੱਛੇ ਨਾ ਹੁਣ ਮੈਨੂੰ ਐਂ ਲੱਗਦਾ ਕਿਤੇ ਲੜਾਈ ਜ਼ਿਆਦੀ ਨਾ ਵਧਾ ਦੇ। ਫੋਨ ਲਾਈ ਜਾਂਦੀ ਐ, ਪਤਾ ਨਹੀਂ ਹੁਣ ਕਿਵੇਂ ਗੱਲ ਬਣੂਗੀ। ਚਲ ਮੈਂ ਜਾ ਕੇ ਭੈਣ ਨੂੰ ਪੁੱਛਦਾ ਵੀ ਗੱਲ ਕੀ ਐ।
ਉਹ ਆ ਗਿਆ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ, ਕੀ ਗੱਲ ਹੋ ਗਈ? ਬੇਬੇ ਤਾਂ ਬਾਲੀ ਹਰਖੀ ਫਿਰਦੀ ਐ, ਬਾਲੀ ਗਰਮ ਹੋ ਗਈ।
ਬਸ ਬਾਈ ਊਂ ਹੀ ਲੜਦੇ ਰਹਿੰਦੇ ਆ ਮੇਰੇ ਨਾਲ।
ਭੈਣੇ, ਮੇਰੀ ਗੱਲ ਸੁਣ ਲੈ, ਉਹ ਲੜਾਈ ਕਲੇਸ਼ ਕੀਦੇ ਨਹੀਂ ਘਰੇ ਮਾੜਾ ਮੋਟਾ, ਇਹਦਾ ਸਭ ਦੇ ਚੱਲਦੀ ਰਹਿੰਦਾ। ਤੂੰ ਗੱਲ ਨੂੰ ਕਾਹਨੂੰ ਵਧਾਉਣਾ ਸੀ, ਤੂੰ ਇੱਥੇ ਆਉਣਾ ਨਹੀਂ ਸੀਗਾ ਭੈਣੇ।
ਕਾਹਨੂੰ ਬਾਈ, ਜਦੋਂ ਲੜਨੋਂ ਨਹੀਂ ਹਟੇ ਫਿਰ ਮੈਂ ਆ ਗਈ। ਤੇ ਉਹ ਦੂਜੀ ਰਾਜਵੀਰ ਤੇ ਵੀ ਬਾਹਲਾ ਉਹ ਕਰਦੇ ਨੇ, ਉਹ ਕਲੇਸ਼ ਬਾਹਲਾ ਕਰਦੇ ਨੇ ਉਹਦੇ ਨਾਲ।
ਨਾ ਕੋਈ ਗੱਲ ਤਾਂ ਦੱਸ ਭੈਣੇ, ਗੱਲ ਕੀ ਐ? ਕਿਹੜੀ ਗੱਲ ਤੋਂ ਕਲੇਸ਼ ਕਰਦੇ ਕਿ ਐਵੇਂ ਹੀ ਕਲੇਸ਼ ਕਰੀ ਜਾਂਦੇ ਨੇ?
ਬਸ ਊਂ ਹੀ ਕਲੇਸ਼ ਕਰੀ ਜਾਂਦੇ ਨੇ ਕਿ ਇਹ ਲੀੜਾ ਕੱਪੜਾ ਪਾਉਂਦੀਆਂ ਨੇ ਚੱਜ ਦਾ, ਐਂ ਕਰਦੀਆਂ ਨੇਗੀਆਂ, ਬਸ ਊਂ ਹੀ ਮੱਚਦੀਆਂ ਰਹਿੰਦੀਆਂ ਨੇਗੀਆਂ।
ਅੱਛਾ, ਤੇਰਾ ਲੈ ਤੇਰਾ ਭਲਾ ਹੋ ਜੇ, ਕਦੇ ਭਈ ਲੀੜੇ ਕੱਪੜੇ ਪਾਉਣ ਵਾਸਤੇ ਹੀ ਹੁੰਦੇ ਆ, ਮੇਰੇ ਪੇਕਿਆਂ ਨੇ ਦਿੱਤੇ ਐ। ਉਹ ਨਾਲੇ ਉਹ ਕਿਹੜਾ ਕੋਈ ਆਈ ਵਾਰੀ ਸੂਟ ਲਿਆ ਕੇ ਦਿੰਦੇ ਆ। ਉਹ ਗੱਲ ਤਾਂ ਭੈਣੇ ਇਹ ਐ, ਉਹ ਆਪਣੀ ਰਾਜਵੀਰ ਤਾਂ ਹੁਣ ਇੰਨੀ ਨਰਮ ਐ, ਉਹ ਤਾਂ ਵਿਚਾਰੀ ਕੰਮ ਕਰਨ ਵਾਲੀ ਐ।
ਉਹੀ ਤਾਂ ਗੱਲ ਆ।
ਤੇ ਹੁਣ ਬੇਬੇ ਨੂੰ ਮੈਂ ਇਹ ਗੱਲ ਕਹੀ ਸੀ, ਮੈਂ ਹਾਂ ਤੂੰ ਬੇਬੇ ਕਾਹਨੂੰ ਗੱਲ ਨੂੰ ਵਧਾਉਣੀ ਐ। ਭੈਣੇ, ਮੈਂ ਤੈਨੂੰ ਐਂ ਕਹਿਣਾ, ਆਪਾਂ ਮੈਂਬਰਾਂ ਸਰਪੰਚਾਂ ਨੂੰ ਨਾਲ ਲੈ ਜਾਂਦੇ ਆ, ਤੈਨੂੰ ਉੱਥੇ ਹੀ ਛੱਡ ਆਉਂਦੇ ਆ, ਕੋਈ ਗੱਲ ਨਹੀਂ, ਮਾਫੀ ਮੰਗਾ ਲਾਂਗੇ ਉਹਨਾਂ ਤੋਂ।
ਹਾਂ ਬਈ। ਬਈ ਪਹਿਲਾਂ ਤੂੰ ਉਹ ਕੀ ਕਹਿੰਦੇ ਹੁੰਦੇ ਹੈਗੇ, ਉਹ ਰਾਜਵੀਰ ਨੂੰ ਸੱਦ ਪਹਿਲਾਂ ਫੋਨ ਕਰਕੇ ਉਰੇ।
ਉਹ ਤਾਂ
ਬੇਬੇ ਨੂੰ ਕਹਿ ਵੀ ਫੋਨ ਕਰੂਗੀ। ਉਹ ਤੇ ਬਾਹਲਾ ਵੱਡਾ ਜ਼ੁਲਮ ਕਰਦੇ ਆ, ਗੋਹੇ ਦਾ ਬੱਠਲ ਉਹਦੇ ਸਿਰ ਤੇ ਧਰੀ ਰੱਖਦੇ ਆ।
ਐਡੇ ਐਡੇ ਜ਼ੁਲਮ ਕਰਦੇ ਆ।
ਹਾਂ, ਏਡੇ ਏਡੇ ਜ਼ੁਲਮ ਕਰਦੇ ਆ ਬਈ ਉਹ।
ਉਹ ਤੇਰਾ ਭਲਾ ਹੋ ਜੇ, ਪਹਿਲਾਂ ਤਾਂ ਤੂੰ ਕੋਲੇ ਹੀ ਸੀ, ਉਹ ਤਾਂ ਵਿਚਾਰੀ ਐਡੀ ਨਰਮ ਐ, ਉਹਨੇ ਤਾਂ ਹੁਣ ਬੋਲਣੀ ਨਹੀਂ ਉਹਨਾਂ ਦੇ ਮੂਹਰੇ, ਉਹ ਤਾਂ ਹੁਣ ਜ਼ਿਆਦਾ ਜ਼ੁਲਮ ਵਧਾ ਦੇਣਗੇ। ਚੱਲ ਠੀਕ ਐ ਭੈਣੇ, ਬੇਬੇ ਫੋਨ ਕਰਦੀ ਐ, ਦੇਖਦੇ ਆ ਕਿਵੇਂ ਬਣਦੀ ਐ।
ਹਾਂ ਬਈ। ਹਾਂ ਹਾਂ ਬਈ।
ਚੰਗਾ ਭੈਣੇ, ਮੈਂ ਤਾਂ ਨਾ ਮੱਝਾਂ ਨੂੰ ਨੀਰਾ ਪਾਉਣਾ, ਤੂੰ ਕਿਸੇ ਗੱਲ ਦਾ ਦਿਲ ਨਾ ਛੋਟਾ ਕਰੀ। ਹੁਣ ਤੂੰ ਸਾਡੇ ਕੋਲੇ ਆ ਗਈ, ਆਪਾਂ ਉਹਨਾਂ ਦੇ ਵਲ ਕੱਢ ਕੇ ਰੱਖਾਂਗੇ ਹੁਣ।
ਨਾ ਕੋਈ ਨਾ ਬਈ। ਕੋਈ ਨਾ ਬਈ। ਤੇ ਬੇਬੇ ਨੂੰ ਕਹਿਣੀ ਆ, ਫੋਨ ਕਰੂਗੀ ਉਹਨੂੰ।
ਕਿਤੇ ਪੁੱਤ ਤੂੰ ਘਰੋਂ ਤੁਰੀ, ਤੈਨੂੰ ਕੁਛ ਆਖਿਆ ਨਹੀਂ ਉਹਨਾਂ ਨੇ ਵੀ ਕਿਉਂ ਜਾਨੀ ਆ?
ਨਾ ਬੇਬੇ, ਮੈਨੂੰ ਤਾਂ ਕੁਛ ਨਹੀਂ ਕਹਿੰਦੇ ਉਹ, ਮੈਨੂੰ ਤਾਂ ਵਧੀਆ ਸਮਝਦੇ ਆ।
ਅੱਛਾ, ਵੀਰਪਾਲ ਨਾਲ ਹੀ ਲੜਦੇ ਆ।
ਹੋਰ ਉਹਦੇ ਨਾਲ ਹੀ ਲੜਦੇ ਨੇ।
ਉਹ ਭਾਈ ਬਸ ਮਾੜਾ ਮੋਟਾ ਬਾਰਾ ਸਾਰਾ ਲੈ ਲੈਂਦੀ ਆ ਕਬੀਲਦਾਰੀ ਚ ਤੇ ਕੰਮ ਧੰਦੇ ਚ, ਤਾਂ ਹੀ ਉਹ ਤੇ ਵੱਧ ਮੱਚਦੇ ਨੇ ਵੀ ਇਹ ਸਾਡਾ ਸਾਰਾ ਭੇਤ ਲੈਂਦੀ ਹੈਗੀ।
ਹੋਰ ਬੇਬੇ, ਉਸੇ ਤੇ ਵੱਧ ਉਹ ਕਰੀ ਜਾਂਦੇ ਰਹਿੰਦੇ ਨੇ।
ਕੀ ਕਰਗੇ ਭਾਈ, ਤਾਂ ਤਾਂ ਆਖਦੇ ਹੁੰਦੇ ਨੇ ਕਿ ਧੀਆਂ ਹੋਣ ਤਾਂ ਸੌਖੀਆਂ ਹੋਣ, ਨਹੀਂ ਧੀਆਂ ਨਾ ਹੋਣ।
ਧੀਆਂ ਦੀ ਤੇ ਇਹੀ ਤਾਂ ਫੇਰ ਔਖ ਹੁੰਦੀ ਹੈਗੀ, ਕਿਤੇ ਕੋਈ ਕਿਸੇ ਨਾਲ ਮਾੜੇ ਨਾਲ ਵਾਹ ਪੈ ਜਾਂਦਾ ਹੈਗਾ। ਉਹੀ ਗੱਲ ਵਾਂਗੂ ਗਾਂ ਹਰਪ੍ਰੀਤ ਦਾ ਨੀ ਸੁਭਾਅ, ਪਹਿਲਾਂ ਉਹਦੇ ਨਾਲ ਲੜੀ ਜਾਂਦੀ ਸੀ, ਹੁਣ ਆਏਂ ਆਖੂਗੀ ਵੀ ਦੋ ਆ ਗਈਆਂ। ਪੁੱਛਣਾ ਮੈਨੂੰ ਤਾਂ ਆਪ ਭਾਈ, ਨਾ ਤਾਂ ਮੈਨੂੰ ਲਿਆਂਦੇ ਬਿਨਾਂ ਸਰਦਾ, ਸੱਦੇ ਬਿਨਾਂ, ਤੇ ਨਾ ਮੈਨੂੰ ਉਹੀ ਗੱਲ ਵਾਂਗੂ ਉੱਥੇ ਛੱਡੇ ਤੋਂ ਸਰਦਾ। ਬਹਿ ਜਾ ਭਾਈ ਇੱਥੇ।
ਬੇਬੇ, ਇੱਧਰ ਆ ਭਾਈ, ਕੋਈ ਕਸਰ ਰਹਿੰਦੀ ਸੀ? ਪਹਿਲਾਂ ਇੱਕ ਨੂੰ ਲਿਆ ਕੇ ਬਿਠਾ ਲਿਆ, ਹੁਣ ਦੂਜੀ ਨੂੰ ਵੀ ਲਿਆਈ। ਇੱਧਰ ਆ ਜਾਓ ਚੁੱਲ੍ਹੇ ਕੋਲੇ, ਤਿੰਨੇ ਮਾਵਾਂ ਧੀਆਂ ਆਦੀਆਂ ਪਕਾ ਲਓ ਤੇ ਖਾ ਲਓ।
ਤੂੰ ਖੜ ਜਾ ਰਾਜਵੀਰ, ਮੈਂ ਪੁੱਛਦੀ ਆ ਭਾਈ ਕੀ ਕਹਿੰਦੀ ਹੈਗੀ, ਮਾਰੀ ਜਾਂਦੀ ਆ ਬੋਲ ਉੱਥੇ ਖੜੀ ਰਸੋਈ 'ਚ। ਕੀ ਕਹਿਣੀ ਆ ਭਾਈ, ਬੋਲ ਮਾਰੀ ਜਾਂਦੀ ਆ ਹੋਕਰੇ ਉੱਥੋਂ ਖੜੀ।
ਹੋਕਰੇ ਮਾਰਿਆ ਨਾ, ਆ ਜਾਓ ਭਾਈ ਚੁੱਲ੍ਹੇ ਕੋਲੇ ਆ ਜਾਓ। ਨਾ ਹੁਣ ਆ ਦੂਜੀ ਨੂੰ ਲਿਆਉਣ ਦਾ ਕੀ ਕੰਮ ਸੀ ਬੇਬੇ? ਚੱਲ ਇੱਕ ਤਾਂ ਆ ਗਈ ਸੀ, ਫਿਰ ਤਾਂ ਇਹਨੂੰ ਵੀ ਫੋਨ ਠੋਕ ਕੇ ਮੈਂ ਤਾਂ ਖਾਊਂ ਕਹਿਨੀ ਐ ਆ ਸੱਚਮੁੱਚ ਹੀ ਫੋਨ ਲਾਤਾ।
ਉਹ ਕੀ ਕਹਿਣੀ ਆ ਭਾਈ, ਤੂੰ ਕਹਿੰਦੀ ਕਿ ਦੂਜੀ ਨੂੰ ਸੱਦ ਕੇ ਦਿਖਾ। ਮੈਂ ਭਾਈ ਗੁੱਸੇ 'ਚ ਫੋਨ ਕਰਤਾ, ਮੈਂ ਭਾਈ ਸੱਦ ਲਈ, ਫਿਰ ਹੁਣ ਹੋਰ ਕੀ ਕਰਾਂ?
ਅੱਛਾ, ਫਿਰ ਗੁੱਸੇ ਗੁੱਸੇ 'ਚ ਹੁਣ ਤੂੰ ਘਰ ਭਰ ਲੇਂਗੀ? ਐਂ ਕਰ, ਹੁਣ ਸਾਰਿਆਂ ਨੂੰ ਫੋਨ ਕਰ ਦੇ, ਉਹਦੀ ਸੱਸ ਨੂੰ ਵੀ ਫੋਨ ਕਰ ਦੇ, ਸਹੁਰੇ ਨੂੰ ਵੀ ਫੋਨ ਕਰ ਦੇ, ਇਹਨਾਂ ਦੇ ਘਰ ਵਾਲਿਆਂ ਨੂੰ ਵੀ ਫੋਨ ਕਰ ਦੇ ਵੀ ਸਾਰਾ ਟੱਬਰ ਸਾਡੇ ਘਰੇ ਆ ਜਾਓ।
ਕਿਉਂ ਭਾਈ, ਕਿਉਂ ਕਰਦੀ ਆ ਫੋਨ ਸਾਰਿਆਂ ਨੂੰ?
ਹਾਂ
ਉਹ ਆਪਦੇ ਘਰੇ ਨੇ, ਮੇਰੀਆਂ ਧੀਆਂ ਆਪਦੇ ਘਰੇ ਆ ਗਈਆਂ, ਮੇਰੇ ਕੋਲੇ ਆ ਗਈਆਂ।
ਨਾ ਫਿਰ ਧੀਆਂ ਨੂੰ ਕਿੰਨਾ ਕੁ ਚਿਰ ਰੱਖੇਂਗੀ ਭਈ ਘਰੇ? ਸਾਰੀ ਉਮਰ ਬਹਾਈ ਰੱਖੇਂਗੀ?
ਭਾਵੇਂ ਜਾਵਾਂ ਨਾ ਸਾਰੀ ਉਮਰ ਬੈਠਣਾ।
ਮੈਂ ਤੈਨੂੰ ਦੱਸਾਂ, ਮੈਂ ਤਾਂ ਹਜੇ ਉਹ ਖੇਤੋਂ ਨਹੀਂ ਆਇਆ, ਉਹ ਫਿਰਦਾ ਦੇਖ ਲੈ, ਉਹ ਤਾਂ ਮੈਸਾਂ ਕੰਨੀ ਫਿਰਦਾ। ਮੈਂ ਤਾਂ ਉਹਦੇ ਨਾਲ ਇਹ ਗੱਲ ਕਰਨੀ ਸੀ ਵੀ ਕੋਈ ਮੈਂਬਰ ਸਰਪੰਚ ਸੱਦ ਕੇ ਮਾੜਾ ਮੋਟਾ ਕਰਾ ਕੇ ਨਿਮੇੜਾ ਇਹਨਾਂ ਦਾ, ਇੱਕ ਨੂੰ ਛੱਡ ਆਵਾਂਗੇ, ਤੇ ਤੂੰ ਦੂਜੀ ਵੀ ਲਿਆ ਬਿਠਾਈ।
ਨਾ ਦੂਜੀ ਨੇ ਭਾਈ ਫਿਰ ਹੁਣ ਉਹ ਤਾਂ ਹਜੇ ਮਾੜਾ ਮੋਟਾ ਬੋਲਦੀ ਆ। ਹਰਪ੍ਰੀਤ, ਮੇਰੀ ਸੁਣ ਲੈ ਗੱਲ, ਇਹ ਜੇ ਕੱਲੀ ਦਾ ਵਿਚਾਰੀ ਦੀ ਜਮੀ ਨਹੀਂ ਉੱਥੇ ਕੋਈ ਜੀਵਤ।
ਐ ਕਰ ਭਾਈ, ਜਾਂ ਤਾਂ ਮਾਵਾਂ ਧੀਆਂ ਕਰ ਲਓ ਰੋਟੀ ਟੁੱਕ, ਚੁੱਲ੍ਹੇ ਕੋਲੇ ਆ ਜਾਓ ਤਿੰਨੇ ਜਾਣੀਆਂ, ਤੇ ਨਹੀਂ ਹੋ ਪਈ ਆ ਬੈਠਕ, ਆਪਦੀਆਂ ਧੀਆਂ ਨੂੰ ਲੈ ਕੇ ਉੱਥੇ ਬਹਿ ਜਾ। ਮੇਰੇ ਤਾਂ ਘਰੇ ਥਾਂ ਹੈ ਨਹੀਂ ਇਹਨਾਂ ਨੂੰ।
ਅੱਛਾ, ਥਾਈ ਨਹੀਂ ਭਾਈ ਕਿਉਂ
ਹਾਂ ਨਾ, ਮੇਰੇ ਤਾਂ ਹੈ ਹੀ ਨਹੀਂ, ਮੇਰੇ ਤਾਂ ਹੱਥ ਖੜੇ ਨੇ, ਮੇਰਾ ਤਾਂ ਜਵਾਬ ਹੈ। ਜੇ ਤਾਂ ਧੀਆਂ ਭੇਜਣੀਆਂ ਭੇਜ ਦੇ, ਤੇ ਨਹੀਂ ਬੈਗ ਚੱਕ ਕੇ ਮੈਂ ਜਾਂਦੀ ਆ। ਧੀਆਂ ਨੂੰ ਤਾਂ ਤੂੰ ਆਪਦੇ ਘਰੇ ਲਈਆਂ, ਮੈਂ ਆਪਦੇ ਪੇਕਿਆਂ ਦੇ ਘਰੇ ਜਾ ਪੈਂਦੀ ਆ।
ਤੂੰ ਭਾਈ ਕਿਹੜਾ ਆਪਦੇ ਪੇਕੀ ਵਗ ਜਾ ਨਾ, ਤੇਰੇ ਨਾਲ ਕੀ ਕੋਈ ਲੜਦਾ, ਤੂੰ ਆਪਦੇ ਪੇਕੀ ਜਾਵੇਂਗੀ। ਮੇਰੀਆਂ ਧੀਆਂ ਨਾਲ ਤਾਂ ਕਲੇਸ਼ ਹੁੰਦਾ, ਔਖੀਆਂ ਹੋਈਆਂ ਆਈਆਂ ਨੇ।
ਤੇ ਫਿਰ ਜੇ ਔਖੀਆਂ ਹੋਈਆਂ ਆਈਆਂ, ਇੱਕ ਔਖੀ ਹੋਈ ਆਈ ਸੀ, ਇੱਕ ਨੂੰ ਤੰਗ ਕਰਦੇ, ਦੂਜੀ ਨੂੰ ਤਾਂ ਕੁਛ ਨਹੀਂ ਸੀ ਕਹਿੰਦੇ ਕੰਮ ਕਰਦੀ, ਦੂਜੀ ਨੂੰ ਤਾਂ ਫਾਲਤੂ ਚ ਸੱਦਿਆ।
ਨਾ ਦੂਜੀ ਨੂੰ ਪਤਾ ਸੱਦਿਆ, ਕਦੋਂ ਕੰਮ ਬਣੀ ਜਾਂਦਾ ਉਹਨਾਂ ਦਾ। ਇਹਨੂੰ ਕੌਣ ਪੁੱਛਦਾ ਸੀ? ਇਹਨੂੰ ਕੋਈ ਨਹੀਂ ਸੀ ਲੈਣ ਆਉਂਦਾ ਵੀਰਪਾਲ ਨੂੰ, ਮੈਂ ਦੱਸਾਂ ਗੱਲ।
ਅੱਛਾ, ਚਲਾਕੀ ਨਾ ਸੱਦੀਏ ਦੂਜੀ ਧੀ, ਚਲਾਕੀ ਚ
ਹਾਂ, ਕਿਤੇ ਹੁਣ ਇੱਕ ਨੂੰ ਲੈ ਕੇ ਜਾਣਗੇ, ਆਪੇ ਦੂਜੀ ਨੂੰ ਵੀ ਲੈ ਕੇ ਜਾਣਗੇ।
ਕੋਈ ਨਹੀਂ ਲੈਣ ਆਉਂਦਾ ਤੇਰੀਆਂ ਧੀਆਂ ਨੂੰ। ਤੇਰੀ ਧੀ ਹੋਈ ਗੱਲ ਉਹ ਕੱਟਦੀ ਨਹੀਂ ਕਿਸੇ ਨਾਲ। ਮੈਂ ਤੈਨੂੰ ਦੱਸਾਂ, ਜੇ ਉਹ ਕੱਟਣ ਵਾਲੀ ਨਹੀਂ ਸੀ ਤਾਂ ਹੀ ਇਹਨਾਂ ਨੇ ਇੱਕ ਥਾਂ ਕਰਿਆ ਸੀ ਵੀ ਇੱਕ ਜਾਣੀ ਕੰਮ ਕਰੀ ਜਾਊਗੀ, ਇੱਕ ਜਾਣੀ ਦਾ ਨਾਲ ਟਾਈਮ ਪਾਸ ਹੋਈ ਜਾਊਗਾ। ਉਹ ਤੋਂ ਟਾਈਮ ਪਾਸ ਵੀ ਨਹੀਂ ਕਰਿਆ ਗਿਆ।
ਜਦੋਂ ਭਾਈ ਫਿਰ ਹੁਣ ਤਾਂ ਜਮੀ ਗੋਲੀ ਲਾਈ ਬੈਠੇ ਰਹਿੰਦੇ ਨੇ, ਜਮੀ ਨੀ ਕਿਸੇ ਵੇਲੇ, ਹੁਣ ਤਾਂ ਗੋਹੇ ਕੂੜੇ ਕੰਨੀਓ ਬੇਲ ਤੇ ਨੀਰੇ ਚਾਰੇ ਕੰਨੀਓ ਨੀ ਬੇਲ।
ਕੋਈ ਨਹੀਂ ਫਿਰ ਇੱਥੇ ਕਿਹੜਾ ਤੇਰੀ ਧੀ ਕਾਗਜ਼ ਕਤਰੂਗੀ, ਇੱਥੇ ਵੀ ਤੇਰੀ ਧੀ ਤੋਂ ਗੋਹੀ ਡਗਿਆਊਗੀ।
ਚਲ ਉਹ ਹੈਗਾ ਮੇਰੀਆਂ ਧੀਆਂ ਭਾਈ ਤੇਰਾ ਕੋਈ ਸੁੱਟਣ ਨਹੀਂ ਆਈਆਂ, ਉਹ ਤਾਂ ਬੇਲੀਆਂ ਬਹਿ ਕੇ ਖਾਣਗੀਆਂ, ਹਿੱਸਾ ਘਰ ਚ ਉਹਨਾਂ ਦਾ।
ਦੇਖ ਫਿਰ ਮੈਂ ਤਾਂ ਮੈਥੋਂ ਨਹੀਂ ਬੇਲੀਆਂ ਨੂੰ ਰੋਟੀ ਦਿੱਤੀ ਜਾਂਦੀ, ਜਾਂ ਤਾਂ ਇਹਦਾ ਕਰ ਲੋ ਕੰਮ ਕੰਮ ਕਰਨਾ ਪਊਗਾ। ਮੱਝਾਂ ਮੈਂ ਸਾਂਭਦੀ ਆ ਤੇ ਚੁੱਲ੍ਹਾ ਸਾਂਭ ਲਓ ਤੰਨੇ ਮਾਵਾਂ ਧੀਆਂ, ਜੇ ਬੇਲੀਆਂ ਬੈਠਣੇ ਤੇ ਜੇ ਮੰਜੇ ਤੇ ਚੜ੍ਹ ਕੇ ਬੈਠਣੇ ਤੇਰੀਆਂ ਧੀਆਂ ਨੇ। ਹੋ ਵੀ ਇਹ ਬੈਠ ਕੇ ਆਪਦੀਆਂ ਨੂੰ ਉੱਥੇ ਲੈ ਕੇ ਬਹਿ ਜਾ, ਹੁਣੀ ਲੈ ਜਾ।
ਚੱਲ ਕੋਈ ਨਾ ਭਾਈ, ਅਸਤਾ ਤੂੰ ਆਦੀਆਂ ਪਕਾ ਲਿਆ ਕਰ, ਅਸਤਾ ਆਦੀਆਂ ਪਕਾ ਕੇ ਨਾ ਆਦੀਆਂ ਉੱਥੇ ਹੀ ਖਾ ਲਿਆ ਕਰਾਂਗੇ, ਅਸਤਾ ਚੁੱਲ੍ਹਾ ਆਪਦਾ ਉੱਥੇ ਹੀ ਧਰ ਲਾਂਗੇ, ਤੂੰ ਸੌਖੀ ਹੋ ਜਾ ਜਿਵੇਂ ਤੈਨੂੰ ਚੰਗਾ ਲੱਗਦਾ।
ਆਹੋ ਐਂ ਕਰ, ਐਂ ਕਰ, ਉਹ ਲੈ ਜਾ ਸਿਲੰਡਰ ਚੱਕ ਕੇ, ਮੈਂ ਤਾਂ ਸਿਆਲ ਦਾ ਮਹੀਨਾ ਦਾ ਚੁੱਲ੍ਹੇ ਤੇ ਕਰ ਲਿਆ ਕਰੂੰਗੀ, ਤੇਰੀਆਂ ਧੀਆਂ ਨੂੰ ਉੱਥੇ ਹੀ ਬਾਹ ਲਾ, ਜਾ ਲੈ ਜਾ।
ਸਾਨੂੰ ਤਾਂ ਭਾਈ ਸਿਲੰਡਰ ਵੀ ਨਾ, ਸਾਨੂੰ ਤਾਂ ਸਿਲੰਡਰ ਵੀ ਨਾ ਦੇ, ਅਸੀਂ ਤਾਂ ਆਪਦਾ ਇੱਟਾਂ ਦਾ ਬਣਾ ਲਾਂਗੇ ਚੁੱਲ੍ਹਾ, ਸਾਨੂੰ ਤਾਂ ਤੇਰਾ ਸਾਰਾ ਕੁਛ ਹੀ ਛੱਡਿਆ ਸੀ ਤਾਂ ਤੈਨੂੰ।
ਹਾਂ ਖਹਿੜਾ ਛੱਡੋ ਮੇਰਾ, ਜਾ ਬਣਾ ਲਾ ਫਿਰ, ਵਗ ਜਾ।
ਚੱਲ ਕੋਈ ਨਾ, ਬਣਾ ਲੂੰਗੀ।
ਮੈਨੂੰ ਕੋਈ ਸ਼ਾਨ ਕਰਦੀ ਆ ਮੇਰੇ ਤੇ। ਮੈਂ ਤੈਨੂੰ ਕਿਹਾ ਸੀ ਦੂਜੀ ਨੂੰ ਸੱਦਣ ਨੂੰ, ਵੀ ਦੂਜੀ ਨੂੰ ਵੀ ਸੱਦ ਲਾ। ਹੈਂ, ਕੰਮ ਨਹੀਂ ਕਰਨਾ, ਕੋਈ ਧੰਦਾ ਨਹੀਂ ਕਰਨਾ, ਕੋਈ ਐ ਨਹੀਂ ਕੋਈ ਦਾਲ ਪਾਣੀ ਧਰ ਲਵੇ। ਹੈਂ, ਹੁਣ ਪਤੀਲਾ ਦਾਲ ਦਾ ਟਿਕੂਗਾ। ਚੱਲ ਵਧੀਆ ਸੌਂਗਾ, ਜਦੋਂ ਕਹਿੰਦੀ ਐ ਕਿ ਮੈਂ ਤਾਂ ਆਪੇ ਬਣਾ ਲੂੰਗੀ, ਆਪਦੀਆਂ ਧੀਆਂ ਨੂੰ ਆਪੇ ਖਵਾ ਦੂੰਗੀ, ਪਕਾਉਣ ਤੇ ਖਾਣਾ ਆਪਦੀਆਂ ਕਿਵੇਂ ਮਰਜ਼ੀ ਕਰਨ, ਮੈਥੋਂ ਕਹਿੰਦਾ ਨਾ ਸਿਆਲ ਦਾ ਮਹੀਨਾ ਉਹੀ ਗੱਲ ਕਾਵਾ ਚ ਲੈ ਜਾਂਦਾ।
ਕੁੜੇ ਵੀਰਪਾਲ, ਉਰੇ ਆਓ ਪੁੱਤ ਮੇਰੇ ਕੋਲੇ। ਆਓ ਤਾਂ ਦੇਖ ਗੋਡੇ ਜਿੱਡਾ ਕਲੇਸ਼ ਪਾ ਕੇ ਖੜ ਗਈ ਭਾਈ, ਤੇ ਉਹ ਤਾਂ ਕਹਿੰਦੀ ਆਦੀਆਂ ਪਕਾ ਲਿਆ ਕਰੋ, ਕਹਿੰਦੀ ਖਾ ਲਿਆ ਕਰੋ।
ਕੀ ਆ ਬੇਬੇ?
ਹੁਣ ਦੱਸੋ ਭਾਈ ਕਿਵੇਂ ਕਰਗੇ?
ਮੈਨੂੰ ਤਾਂ ਪਹਿਲੀ ਪਤਾ ਸੀ ਬੇਬੇ ਦੀ ਕਰਤੂਤ ਦਾ ਵੀ ਇਹ ਐਂ ਕਰੂਗੀ,
ਭਾਈ ਤੈਨੂੰ ਕੀ ਪਤਾ ਸੀ? ਮੈਨੂੰ ਵੀ ਭਾਈ ਇਹਦੀ ਬੱਦਲਵਾਈ ਤਾਂ ਦਿਸ ਗਈ ਸੀ, ਕਦੇ ਤੇਰੇ ਨਾਲ ਹੀ ਡੈ ਮਰੀ ਸੀ ਪਹਿਲੀਆਂ ਚ, ਤੇ ਹੁਣ ਇਹਦੀ ਔਖ ਹੋ ਗਈ।
ਤੇ ਮੈਨੂੰ ਤਾਂ ਬੈਠਾ ਨਹੀਂ ਦਿੱਤਾ ਇਹਨੇ ਆ ਕੇ, ਉਹਦੀ ਲਾਗੀ ਰੰਦ ਪਾਉਣਾ ਇਹ।
ਚੱਲ ਭਾਈ ਦੇਖ ਲਾ ਹੁਣ, ਕਹਿੰਦੀ ਆਪਦੀਆਂ ਪਕਾ ਲਿਆ ਕਰੋ, ਮੈਂ ਤਾਂ ਕਹਿੰਦੀ ਆ ਪਤਾ ਆਪਦੀਆਂ ਪਕਾ ਲਿਆ ਕਰੋ ਭਾਈ, ਐਵੇਂ ਨਾ ਕਲੇਸ਼ ਕਰੋ।
ਕੋਈ ਨੀ ਬੇਬੇ, ਆਪਾਂ ਚੁੱਲ੍ਹਾ ਬਣਾ ਲੈਨੇ ਆਪਣਾ, ਆਪਾਂ ਤਾਂ ਅੱਡ ਲਾ ਲਿਆ ਕਰਾਂਗੇ ਆਪਦੇ।
ਆ ਜਾਓ ਭਾਈ, ਫਿਰ ਉਹ ਬਣਾ ਲਓ ਭਾਈ ਧਰ ਲਓ।
ਹੋਰ ਕੀ ਐ, ਮੈਂ ਤੋਂ ਨੱਕ ਬੁੱਲ ਕੀ ਕਢਾਉਣੇ ਆ ਬੇਬੇ?
ਨੱਕ ਬੁੱਲੀ ਆ ਭਾਈ ਉਹੀ ਗੱਲ।
ਹਾਂ, ਚੁੱਲ੍ਹਾ ਰੱਖਦੀਆਂ ਆਪਾਂ, ਰੋਟੀ ਦਾਲ ਆਪਦੀ ਕਰ ਲਿਆ ਕਰਾਂਗੇ ਉਹ ਤੇ।
ਆਓ ਚੱਲ ਭਾਈ ਆਦਾ ਬਣਾਓ ਚੁੱਲ੍ਹਾ, ਐਵੇਂ ਉਹਦੇ ਹੱਥਾਂ ਕੰਨੀ ਨਾ ਝਾਕੋ ਕਲੇਸ਼ਣ ਦੇ ਨਾਲੇ ਕਲੇਸ਼ ਪਾਉਂਦੀ ਹੈਗੀ।
ਹਾਂ ਹਾਂ, ਮੈਨੂੰ ਤਾਂ ਪਤਾ ਸੀ ਇਹਦਾ ਵੀ ਤਾਂ ਹੀ ਕਲੇਸ਼ ਪਾਊਗੀ।
ਬਾਹਲੀ ਕਲੇਸ਼ਣਾ ਪੁੱਤ ਤੁਹਾਡੀਆਂ ਤਾਂ ਇਹ ਆਈਆਂ ਤੋਂ ਤਾਂ ਇਹ ਔਖੀ ਮੰਨਦੀ ਹੁੰਦੀ ਐ, ਕੱਲੀ ਰਹਿ ਕੇ ਰਾਜੀ ਐ।
ਹਾਂ, ਪਤਾ ਬੇਬੇ ਮੈਨੂੰ ਇਹਦਾ, ਤੂੰ ਕੀ ਦੱਸਦੀ ਆ, ਮੈਨੂੰ ਪਤਾ ਬੇਬੇ ਇਹਦਾ।
ਪਤਾ ਹੀ ਆ ਭਾਈ, ਤੁਸੀਂ ਇੱਥੇ ਹੀ ਗਈਆਂ ਹੋਗੀਆਂ, ਦੇਖ ਕੇ ਗਈਆਂ, ਇਹਦੇ ਮੂਹਰੇ ਨਾਲੇ ਕੰਮ ਕਰਦੀਆਂ ਸੀ।
ਹਾਂ, ਮੈਨੂੰ ਪਤਾ ਸੀ ਬੇਬੇ ਇਹਦਾ। ਚੁੱਲ੍ਹੇ ਦਾ ਮੂੰਹ ਇੱਧਰ ਨੂੰ ਕਰ ਬੇਬੇ, ਐਂ ਕਰ।
ਲੈ
ਹੁਣ ਤੂੰ ਬੇਬੇ ਦੁਕਾਨ ਤੋਂ ਜਾਈ, ਦਾਲ ਲਿਆਈ ਮੂੰਗੀ ਦੀ।
ਲਿਆਉਣੀ ਆ ਭਾਈ।
ਹਾਂ ਬੇਬੇ, ਹੁਣ ਤੂੰ ਦੁਕਾਨ ਤੇ ਜਾਈ।
ਹਾਂ ਮੈਂ ਮੂੰਗੀ ਮਸਰੀ ਲਿਆਉਣੀ ਆ ਭਾਈ, ਤੇ ਆਪਾਂ ਦਾਲ ਧਰ ਲਾਂਗੇ। ਚੰਗਾ
ਹਾਂ, ਅਸੀਂ ਤੇਰੇ ਆਉਂਦੀਆਂ ਨੂੰ ਆਟਾ ਗੁੰਨ ਲੈਂਦੀਆਂ ਬੇਬੇ।
ਚੰਗਾ, ਮੈਂ ਜਾਨੀ ਆ ਭਾਈ ਦੁਕਾਨ ਤੇ, ਤੇ ਮੈਂ ਲਿਆਉਣੀ ਆ ਭਾਈ।
ਹਾਂ ਹਾਂ, ਤੂੰ ਦੁਕਾਨ ਤੇ ਵਗ ਜਾ, ਅਸੀਂ ਦੋਨੇ ਭੈਣਾਂ ਉਹ ਕਰਦੀਆਂ, ਆਟਾ ਗੁੰਨਦੀਆਂ।
ਚੱਲ ਚੁੱਲ੍ਹਾ ਬਣਾਤਾ।
ਆਹ ਰਾਜਵੀਰ ਵੀ ਆ ਗਈ ਭੈਣ ਹੈ। ਹਰਪ੍ਰੀਤ ਨੂੰ ਪੁੱਛਦਾ ਚੁੱਲ੍ਹਾ ਜਿਹਾ ਕਿਵੇਂ ਬਣਾਈ ਜਾਂਦੀ ਅੜਨਾ, ਇੱਧਰ ਚੁੱਲ੍ਹਾ ਚਲਾ ਰੱਖਿਆ। ਹਰਪ੍ਰੀਤ, ਉਹ ਰਾਜਵੀਰ ਭੈਣ ਕਦੋਂ ਆ ਗਈ?
ਜਦੋਂ ਤੇਰੀ ਮਾਂ ਲਈ, ਤੇਰੀ ਮਾਂ ਹੀ ਤਾਂ ਲੈ ਕੇ ਆਈ ਐ, ਤੇਰੇ ਤੋਂ ਤਹੀਂ ਕਿਹਾ ਆਊ, ਜੇ ਤਾਂ ਹਾਮੀ ਭਰੀ ਫੇਰ ਹੀ ਲੈ ਕੇ ਆਈ ਐ।
ਓਏ ਉਹ ਮੈਂ ਤਾਂ ਐਂ ਕਿਹਾ ਸੀਗਾ, ਮੈਂ ਕਿਹਾ ਵੀਰਪਾਲ ਤਾਂ ਭੈਣ ਆ ਗਈ, ਤੂੰ ਕਿਉਂ ਉਹਨਾਂ ਦਾ ਘਰ ਪੱਟਦੀ ਐ, ਨਾ ਉਹਨੂੰ ਫੋਨ ਕਰ।
ਹਾਂ ਹਾਂ,
ਮੈਨੂੰ ਕੀ ਪਤਾ ਸੀ ਭੈਣ ਉਹ ਵੀ ਇੱਥੇ ਹੀ ਆ ਜਾਊਗੀ।
ਨਾ ਮੁੜ ਕੇ ਤੂੰ ਮੇਰੇ ਕੋਲੇ ਤਾਂ ਆਇਆ ਨਹੀਂ, ਬੇਬੇ ਨਾਲ ਗੱਲਾਂ ਕਰਕੇ ਫਿਰ ਤੂੰ ਮੱਝਾਂ ਕੰਨੀ ਵਗ ਗਿਆ। ਘੱਟ ਤੋਂ ਘੱਟ ਮੇਰੇ ਨਾਲ ਰਹਿ ਤਾਂ ਕਰ ਸਕਦਾ ਸੀ, ਕਿਤੇ ਮੈਂਬਰ ਸਰਪੰਚ ਨੂੰ ਸੱਦ ਕੇ ਇਹਨੂੰ ਇੱਕ ਨੂੰ ਤਾਂ ਛੱਡਿਆ ਦੇ, ਬੇਬੇ ਨੇ ਤਾਂ ਹੁਣ ਦੂਜੀ ਵੀ ਪੱਟ ਲਈ, ਦੂਜੀ ਵੀ ਸੱਦ ਲਈ।
ਉਹ ਤੇਰੇ ਨਾਲੋਂ ਪਹਿਲਾਂ ਮੈਂ ਆਹੀ ਗੱਲਾਂ ਸਾਰੀਆਂ ਕਹਿ ਕੇ ਹਟਿਆ ਬੇਬੇ ਨੂੰ, ਨਾਲੇ ਭੈਣ ਨੂੰ ਵੀਰਪਾਲ ਨੂੰ।
ਹਾਂ
ਵੀ ਮੈਂਬਰ ਸਰਪੰਚ ਨੂੰ ਕਿਸੇ ਨੂੰ ਲੈ ਜਾਂਦੇ ਆ, ਭੈਣੇ ਤੈਨੂੰ ਛੱਡ ਆਵਾਂਗੇ। ਉਹ ਮਾੜੀਆਂ ਮੋਟੀਆਂ ਗੱਲਾਂ ਤਾਂ ਸਭ ਦੇ ਘਰੇ ਹੁੰਦੀਆਂ ਨੇ। ਤੂੰ ਮੈਨੂੰ ਉਹ ਮੇਰੀ ਗੱਲ ਸੁਣ, ਛੱਡ ਪਰੇ ਇਹਨਾਂ ਗੱਲਾਂ ਨੂੰ।
ਕਿਹਦੇ ਨਹੀਂ ਹੁੰਦੀਆਂ ਫਿਰ? ਕੌਣ ਨਹੀਂ ਲੜਦੀ?
ਉਹ ਚੁੱਲ੍ਹਾ ਜਿਹਾ ਕਿਵੇਂ ਅੱਡ ਬਣਾਈ ਜਾਂਦੀ ਐ? ਬੇਬੇ ਦੇ ਭੈਣਾਂ ਉੱਥੇ ਖੜੀਆਂ, ਕੀ ਗੱਲ ਨਾ ਤੂੰ ਚੁੱਲ੍ਹਾ ਇੱਥੇ ਤਪਾਈ ਬੈਠੀ ਐ?
ਦੇਖ, ਮੈਂ ਤਾਂ ਆਪਦਾ ਚੁੱਲ੍ਹਾ ਤਪਾਇਆ, ਮੈਂ ਕਿਹੜਾ ਉਹਨਾਂ ਖਾਤਰ ਤਪਾਇਆ।
ਆਪਦਾ ਚੁੱਲ੍ਹਾ?
ਮੈਂ ਤਾਂ ਐ ਕਿਹਾ ਸੀ ਬੇਬੇ ਨੂੰ ਵੀ ਭਾਈ ਮੈਂ ਤਾਂ ਪਸ਼ੂਆਂ ਦਾ ਕਰ ਲੈਣੀ ਆ, ਜਾਂ ਤੁਸੀਂ ਕਰ ਲਓ ਪਸ਼ੂਆਂ ਦਾ, ਮੈਂ ਰੋਟੀ ਟੁੱਕ ਕਰ ਲੈਣੀ ਆ। ਹੁਣ ਇੰਨੇ ਜਾਣਿਆਂ ਦਾ ਰੋਟੀ ਟੁੱਕ ਬਣਦੀ ਹੀ ਬਣੂਗਾ। ਬੇਬੇ ਕਹਿੰਦੀ ਨਾ ਤਾਂ ਮੇਰੀਆਂ ਧੀਆਂ ਕਰਨ ਰੋਟੀ ਟੁੱਕ ਤੇ ਨਾ ਮੇਰੀਆਂ ਧੀਆਂ ਸਿੱਟਣ ਤੇਰਾ ਗੋਹਾ ਕੂੜਾ। ਕਹਿੰਦੀ ਮੈਂ ਤਾਂ ਆਪਦੀਆਂ ਧੀਆਂ ਨੂੰ ਅੱਡ ਲੈ ਕੇ ਬਹਿਨੀ ਆ, ਤਾਂ ਬਣਾਉਂਦੀਆਂ ਚੁੱਲ੍ਹਾ।
ਉਹ ਤੇਰਾ ਭਲਾ ਹੋ ਜੇ।
ਹਾਂ।
ਉਹ ਨਾਲੇ ਤਾਂ ਮੇਰੀਆਂ ਭੈਣਾਂ ਦਾ ਘਰ ਪੱਟਦਾ ਬੇਬੇ ਨੇ ਹੈ, ਨਾਲੇ ਉਹਨੂੰ ਅੱਡ ਲੈ ਕੇ ਬਹਿੰਦੀ ਐ। ਉਹ ਤੂੰ ਤਾਂ ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਿਆ, ਆਪਾਂ ਨੂੰ ਤਾਂ ਸੰਗ ਆਉਣੀ ਚਾਹੀਦੀ ਐ।
ਉਹ ਤਾਂ ਫਿਰ
ਭੈਣਾਂ ਨੂੰ ਅੱਡ ਕਿਵੇਂ ਬਹਾਵਾਂਗੇ ਆਪਾਂ?
ਨਾ ਸੰਗ ਮੈਂ ਹੀ ਮੰਨੀ ਜਾਵਾਂ, ਤੇਰੀ ਮਾਂ ਨਾ ਮੰਨੇ? ਤੇਰੀ ਮਾਂ ਨੇ ਸੱਦੀਆਂ, ਤੇਰੀ ਮਾਂ ਨੂੰ ਪੁੱਛ, ਮੇਰੇ ਨਾਲ ਨਾ ਗੱਲ ਕਰ। ਮੈਂ ਤੈਨੂੰ ਦੱਸਾਂ, ਮੈਨੂੰ ਨਾ ਵੱਧ ਘੱਟ ਬੋਲ। ਪਹਿਲਾਂ ਤੇਰੀ ਮਾਂ ਬੋਲ ਕੇ ਗਈ ਹੈ, ਜੇ ਮੈਨੂੰ ਗੁੱਸਾ ਚੜ ਗਿਆ ਨਾ, ਮੈਂ ਇਹਦੇ ਭਾਈ ਨੂੰ ਕਰਤਾ ਫੋਨ, ਹੁਣ ਲੈ ਜੂ ਮੈਨੂੰ ਤਾਂ।
ਉਹ ਤੈਨੂੰ ਤਾਂ ਗੁੱਸਾ ਆਉਂਦਾ।
ਹਾਂ, ਆਉਂਦਾ ਮੈਨੂੰ ਤਾਂ।
ਬੇਬੇ ਨੇ ਐਵੇਂ ਨਹੀਂ ਮੇਰੀਆਂ ਭੈਣਾਂ ਨੂੰ ਸੱਦਿਆ, ਜ਼ੁਲਮ ਕਰਦੇ ਆ ਜ਼ੁਲਮ ਮੇਰੀਆਂ ਭੈਣਾਂ ਤੇ।
ਨਾ ਮੇਰੇ ਤੇ ਬੜਾ ਤੁਸੀਂ ਉਹੀ ਗੱਲ ਸੀਤਲ ਬਰਸਾਉਨੇ ਹੋ, ਬਰਫ਼ ਛੱਡਦੇ ਹੋ ਮੇਰੇ ਤੇ। ਮੇਰੇ ਤੇ ਵੀ ਤਾਂ ਜ਼ੁਲਮ ਹੀ ਕਰਦੇ ਹੋ। ਸਾਰਾ ਦਿਨ ਮੈਂ ਕਰਦੀ ਹਾਂ ਧੰਦੇ, ਉਹ ਵੀ ਤਾਂ ਧੰਦੇ ਹੀ ਭਾਲਦੇ ਆ। ਕੰਮ ਤਾਂ ਅਗਲਾ ਭਾਲੂਗਾ ਜਦੋਂ ਵਿਆਹ ਕੇ ਤੋਰੀਆਂ ਆ। ਛੋਟੀ ਨੂੰ ਕੰਮ ਨੂੰ ਕਿਹਾ ਉਹਨਾਂ ਨੇ, ਕੰਮ ਦੀ ਮਾਰੀ ਚੱਕਾ ਝੋਲਾ ਇੱਥੇ ਆ ਗਈ। ਆ ਵੱਡੀ ਕੰਮ ਕਰਦੀ ਸੀ, ਉਹ ਤੇਰੀ ਮਾਂ ਨੇ ਸੱਦ ਲਈ।
ਨਾ ਮੇਰੀ ਗੱਲ ਸੁਣ ਲੈ, ਉਹ ਤਾਂ ਲੀੜਾ ਕੱਪੜਾ ਵੀ ਨਹੀਂ ਪਾਉਣ ਦਿੰਦੇ ਮੇਰੀ ਭੈਣ ਨੂੰ ਵੀਰਪਾਲ ਨੂੰ।
ਹਾਂ।
ਕਿੱਦੇ ਤੈਨੂੰ ਅਸੀਂ ਹਟਾਇਆ? ਬਦਲ ਬਦਲ ਕੇ ਤੂੰ ਸੂਟ ਪਾਉਂਦੀ ਰਹਿਣੀ ਐ।
ਨਾ ਮੈਨੂੰ ਸੁਣਾਈ ਜੀ ਨਾ ਕਰ, ਮੈਂ ਤੈਨੂੰ ਦੱਸਾਂ, ਛੂਟ ਮੇਰੇ ਪੇਕੇ ਦਿੰਦੇ ਨਾ, ਮੈਂ ਕੋਈ ਤੁਹਾਡੇ ਘਰੋਂ ਨਹੀਂ ਪਾਉਂਦੀ।
ਆਹੋ ਆਹੋ, ਇੱਥੇ ਤੇਰੇ ਪੇਕੇ ਦਿੰਦੇ ਨੇ।
ਹਾਂ ਹਾਂ, ਗੱਡੀ ਆ ਨਾ ਮੇਰੇ ਪੇਕਿਆਂ ਨੇ ਦਿੱਤੀ ਆ, ਹੁਣ ਸੱਦ ਲਵਾਂ ਦੇ ਭਰਾ ਨੂੰ, ਮੈਂ ਆਪ ਵਗ ਜੂ ਨਾ ਗੱਡੀ ਲੈ ਜੂ।
ਉਹ ਜਿਹੜੇ ਵੀਰਪਾਲ ਪਾਉਂਦੀ ਐ ਨਾ, ਉਹ ਵੀ ਸਾਡੇ ਦਿੱਤੇ ਹੋਏ ਐ, ਉਹਨਾਂ ਦਾ ਐਵੇਂ ਕਾਲਜਾ ਮੱਚੀ ਜਾਂਦਾ।
ਹਾਂ, ਫਿਰ ਉਹ ਉਹਨਾਂ ਦੀ ਉਹ ਹੈਗੀ, ਅਗਲੇ ਨੂੰ ਜਾ ਕੇ ਕਹੋ ਲੈ ਕੇ ਜਾ ਚਾਰ ਬੰਦੇ, ਆਦੀ ਭੈਣ ਦੇ ਸਹੁਰਿਆਂ ਨਾ ਕਰ, ਮੇਰੇ ਤੇ ਨਾ ਗੁੱਸਾ ਕੱਢੋ।
ਮੈਂ ਬੇਬੇ ਨੂੰ ਕਹਿਣਾ ਐਸੇ ਚੁੱਲ੍ਹੇ ਤੇ ਰੋਟੀ ਪੱਕੂਗੀ, ਕਿੰਨਾ ਮਰਜ਼ੀ ਜ਼ੋਰ ਲਾ ਲਈ ਤੂੰ।
ਹਾਂ ਦੇਖ, ਮੈਂ ਤਾਂ ਰੋਟੀਆਂ ਦਿੰਦੀ ਨਹੀਂ ਇੱਕ ਨੂੰ ਵੀ, ਤਿੰਨ ਨੂੰ ਤਾਂ ਛੱਡ, ਮੈਂ ਤਾਂ ਕੱਲੀ ਤੇਰੀ ਮਾਂ ਨੂੰ ਵੀ ਨਹੀਂ ਦਿੰਦੀ। ਆ ਜਾ ਉਰੇ, ਕਿਹੜਾ ਭਾਲਦਾ ਮੈਂ ਤੇ ਰੋਟੀਆਂ? ਚਿਮਟਾ ਤਪਾਈ ਜਾਂਦੀ ਆ, ਮੈਂ ਤਾਂ ਚਿਮਟਾ ਲਾ ਦੂੰ ਤੁਹਾਡੇ ਤੱਤਾ ਕਰਕੇ।
ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਮੇਰੀ ਗੱਲ ਸੁਣ, ਉਹ ਤੂੰ ਕਾਹਨੂੰ ਆ ਗਈ ਇੱਥੇ? ਕਿਉਂ ਆਪਦਾ ਘਰ ਖਰਾਬ ਕਰਦੀ ਹੋ? ਬੇਬੇ ਤੂੰ ਚੰਗੀ ਗੱਲ ਨਹੀਂ ਕਰਿਆ, ਆ ਭੈਣ ਨੂੰ ਸੱਦ ਕੇ ਰਾਜਵੀਰ ਨੂੰ ਇੱਥੇ।
ਹਾਂ ਭਾਈ, ਕੀ ਕਰ ਗਿਆ ਭਾਈ ਫਿਰ ਔਖੇ ਹੋਏ ਨੇ ਸੱਦਿਆਗਾ, ਕੋਈ ਐਵੇਂ ਸੱਦਣ ਨੂੰ ਕੋਈ ਜੀ ਨਹੀਂ ਕਰਦਾ ਹੁੰਦਾ ਧੀਆਂ ਨੂੰ ਬਾਰਗੇ ਬਹਾਉਣ ਨੂੰ।
ਭੈਣੇ ਮੇਰੀ ਗੱਲ ਸੁਣ, ਬੇਬੇ ਕਹੀ ਜਾਂਦੀ ਆ ਨਾਲੇ ਵੀਰਪਾਲ ਕਿੱਡਾ ਕੁ ਜ਼ੁਲਮ ਕਰਦੇ ਆ, ਕੀ ਕਰਦੇ ਆ, ਤੇ ਉੱਥੋਂ ਕੰਮ ਨੂੰ ਹੀ ਕਹਿੰਦੇ ਆ।
ਮੈਨੂੰ ਤਾਂ ਕੁਛ ਨਹੀਂ ਕਹਿੰਦੇ ਬਾਈ ਉਹ, ਮੇਰੇ ਨਾਲ ਤਾਂ ਵਧੀਆ ਰਹਿੰਦੇ ਨੇ।
ਆਹ ਦੇਖ ਲੈ।
ਇਹਦੇ ਨਾਲ ਤਾਂ ਭਾਈ ਵਧੀਆ ਰਹਿੰਦੇ ਨੇ, ਇਹਦੇ ਨਾਲ ਨਹੀਂ ਨਾ ਵਧੀਆ ਰਹਿੰਦੇ ਭਾਈ।
ਉਹ ਬੇਬੇ ਆਪਾਂ ਸਮਝਾਏ ਆਉਂਦੇ, ਮੈਂਬਰਾਂ ਸਰਪੰਚਾਂ ਨੂੰ ਲੈ ਜਾਂਦੇ, ਕਿਉਂ ਤੁਸੀਂ ਐਡਾ ਵੱਡਾ ਮਸਲਾ ਖੜਾ ਕਰ ਲਿਆ? ਨਾਲੇ ਆਪਣੇ ਘਰੇ ਕਲੇਸ਼ ਹੋ ਗਿਆ, ਇੱਥੇ ਚੁੱਲ੍ਹਾ ਕਿਉਂ ਬਣਾਈ ਜਾਂਦੀ ਹੋ ਹੁਣ?
ਹੋਰ ਭਾਈ ਕਦੇ ਹੁਣ ਆਦੀ ਵੀ ਨਾ ਕੋਈ ਰੋਟੀ ਮਿਲੇ ਸਾਨੂੰ, ਨਾ ਭਾਈ ਤੁਹਾਨੂੰ ਕੁਛ ਨਹੀਂ ਮਿਲਦਾ, ਕਹਿੰਦੀ ਆਪਦੀਆਂ ਅੱਡ ਪਕਾ ਲਿਆ ਕਰੋ।
ਹੋਰ ਬਾਈ ਹੁਣ ਅੱਡ ਰੋਟੀ ਪਕਾਵਾਂਗੇ ਆਪਦੀ।
ਭੈਣੇ ਕਿਉਂ ਅੱਡ ਰੋਟੀ ਪਕਾਉਂਗੇ? ਉਹ ਸਾਨੂੰ ਸੰਗ ਨਹੀਂ ਆਊ, ਅਸੀਂ ਭੈਣਾਂ ਨੂੰ ਅੱਡ ਕਰਦੇ ਸੋਹਣੇ ਲੱਗਦੇ ਆ। ਬੇਬੇ ਆ ਜਾ, ਰੋਟੀ ਦਾ
ਤੈਨੂੰ ਤਾਂ ਭਾਈ ਸੰਗ ਆਉਂਦੀ ਆ, ਉਹਨੂੰ ਨਹੀਂ ਸੰਗ ਆਉਂਦੀ, ਮੈਂ ਤੈਨੂੰ ਦੱਸਾਂ ਗੱਲ।
ਓਏ ਉਹਨੂੰ ਕਿੱਥੇ ਆਉਂਦੀ ਐ, ਮੈਨੂੰ ਤਾਂ ਆਉਂਦੀ ਐ। ਆ ਜਾਓ, ਉਹਦੀ ਕੀ ਜ਼ਰੂਰਤ ਐ ਵੀ ਆਪਾਂ ਨੂੰ ਉੱਥੇ ਰੋਟੀ ਨਹੀਂ ਪਕਾਉਣ ਦੀ। ਆ ਜਾ ਬੇਬੇ।
ਭਾਈ ਤੇਰੇ ਨਾਲ ਵੀ ਨਾ ਕਲੇਸ਼ ਕਰੇ ਪੁੱਤ, ਮੈਂ ਤੈਨੂੰ ਦੱਸਾਂ ਗੱਲ, ਅਸੀਂ ਤਾਂ ਆਪਦੀਆਂ ਪਕਾ ਲਿਆ ਕਰਾਂਗੇ, ਖਾ ਲਿਆ ਕਰਾਂਗੇ।
ਬੇਬੇ ਜੇ ਤਾਂ ਕੋਈ ਗੱਲ ਤੇਰੇ ਨਾਲ ਕਰਦੀ ਆ ਆ ਗਈ ਲੈ ਮੂੰਹ ਤੇ।
ਹਾਂ ਦੱਸੋ, ਕਿੱਧਰਾਂ ਨੇ ਪੰਚਾਇਤ ਇਕੱਠੀ ਹੋ ਕੇ?
ਪੰਚਾਇਤ ਕਾਦੀ ਆ ਭਾਈ, ਕੁੜੀਆਂ ਨੇ ਤੇ ਆ ਭਾਈ ਮੇਰਾ ਪੁੱਤ ਹੈਗਾ, ਤੇ ਪੰਚਾਇਤ ਕਾਦੀ ਆ
ਅੱਛਾ
ਆਪ ਤੂੰ ਪਹਿਲਾਂ ਕਹਿੰਦੀ ਨਾ ਪਤੀਲੀ ਲੈ ਆ ਚੱਕ ਕੇ, ਕਿ ਆਪਦੀ ਦਾਲ ਅੱਡ ਧਰ ਲੋ।
ਭਾਈ? ਹਾਂ ਭਾਈ, ਸਬਜ਼ੀ ਬਣਾ।
ਹਾਂ ਫਿਰ ਧਰ ਲਓ, ਜਦੋਂ ਨਾਲ ਨਹੀਂ ਕਰ ਸਕਦੀਆਂ। ਤੇਰੀ ਮਾਂ ਨੂੰ ਐ ਕਿਹਾ ਸੀ ਵੀ ਇੱਕ ਪਾਸਾ ਸਾਂਭ ਲਓ ਜਾਂ ਰੋਟੀ ਟੁੱਕ ਕਰ ਲਓ ਜਾਂ ਗੋਹਾ ਕੂੜਾ ਸਿੱਟ ਲਓ। ਇਹ ਕਹਿੰਦੀ ਮੇਰੀਆਂ ਧੀਆਂ ਤਾਂ ਕੁਛ ਨਹੀਂ ਕਰਦੀਆਂ। ਨਾ ਤੂੰ ਤਾਂ ਉਹਦਾ ਘਰ ਪੱਟਿਆ ਪੱਟਿਆ ਸੀ, ਇਹਦਾ ਤੁਸੀਂ ਬਾਦੂ ਦੀ ਪੱਟਤਾ ਵਿੱਚ।
ਉਹ ਫਿਰ ਸਾਨੂੰ ਹੁਣ ਟੁਕੜਾ ਦਾ ਖਾਣ ਦੇ ਦੇ, ਕੋਈ ਨਹੀਂ ਮਸਲਾ ਹੱਲ ਕਰ ਲਾਂਗੇ।
ਐਂ ਕਰੋ, ਤੁਸੀਂ ਖਾਓ ਟੁਕੜਾ, ਮੈਂ ਆਪਦਾ ਬੈਗ ਲੈ ਕੇ ਨਾ ਮੈਂ ਚੱਲੀ ਆਦੇ ਪੇਕੀ।
ਚਲ ਕੋਈ ਨਾ ਭਾਈ, ਹਜੇ ਤਾਂ
ਆ ਦੇਖ ਲੈ,
ਲੈ ਦੇਖ ਲੈ ਦੇਖ
ਰੱਖ ਲੈ ਬੇਬੇ, ਆਦੀਆਂ ਧੀਆਂ ਹੀ ਰੱਖ ਲੈ ਹੁਣ ਤੂੰ।
ਚੱਲ ਕੋਈ ਨੀ ਬਾਈ, ਅਸੀਂ ਤਾਂ ਇੱਥੇ ਬਣਾ ਕੇ ਖਾ ਲਾਂਗੇ,
ਲੈ ਭਾਈ।
ਆ ਜਾਓ ਆ ਜਾਓ ਭੈਣੇ, ਜਾਂਦੀ ਐ ਤਾਂ ਜਾਣ ਦੇ, ਇਹਨਾਂ ਪਿੱਛੇ ਮੈਂ ਸੋਨੂੰ ਨਹੀਂ ਛੱਡ ਸਕਦਾ।
ਅਸੀਂ ਤਾਂ ਬੇਬੇ ਨਾਲ ਖਾ ਲਾਂਗੇ ਬਣਾ ਕੇ।
ਜਾਂਦੀ ਐ ਜਾਣ ਦੇ ਨੂੰ, ਆਪਾਂ ਤਾਂ ਉੱਥੇ ਹੀ ਰੋਟੀਆਂ ਪਕਾ ਕੇ ਖਾਵਾਂਗੇ।
ਉਹ ਭਾਈ ਆਏ ਕਹਿ ਦਿਆ ਕਰੂਗੀ ਵੀ ਕੁੜੀਆਂ ਨੇ ਆ ਕੇ ਕੱਢਤੀ ਘਰੋਂ, ਤੈਨੂੰ ਪਤਾ ਨਹੀਂ।
ਉਹ ਬੇਬੇ ਕਹਿੰਦੀ ਐ ਤਾਂ ਕਹਿ ਦੇਣ ਦੇ, ਆਪਾਂ ਫੜ ਕਰਿਆ ਤਾਂ ਡਰਦੇ ਆ।